ਜੀਭ ਥੱਲੇ ਗੋਲੀ ਰੱਖੋ, ਆਪਣੀ ਭੁੱਕੀ ਤੋਂ ਜਾਂ ਚਿੱਟੇ ਤੋਂ ਛੁਟਕਾਰਾ ਪਾਓ। ਤੁਸੀਂ ਇਹ ਦੇਖੋ,
ਆ ਥੋੜੇ ਦਿਨ ਪਹਿਲਾਂ ਵੀਡੀਓ ਦੇਖੀ ਤੁਸੀਂ, ਬਹੁਤ ਵਾਇਰਲ ਹੋਈ, ਸੈਂਕੜਿਆਂ ਦੀ ਗਿਣਤੀ 'ਚ ਪੰਜਾਬੀ, ਉਹ ਸੋਨੂ ਸੀਤੋ ਵਾਲਾ ਵੀ ਖੜਾ ਹੈ ਉਹਦੇ 'ਚ, ਜੀਭ ਥੱਲੇ ਰੱਖਣ ਵਾਲੀ ਗੋਲੀ ਪਿੱਛੇ ਲੜੀ ਜਾਂਦੇ ਆ, ਉਹ ਵੀ ਗਲਤ ਹੈ।
ਬਿਲਕੁਲ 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 ਜੀ ਬਿਲਕੁਲ। ਤੁਸੀਂ ਇਹ ਦੇਖੋ ਵੀ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਜਾਂ ਜਿਹੜੇ ਅੱਧ ਉਮਰ ਦੇ ਲੋਕ ਆ, ਜਾਂ ਹੁਣ ਕਈ ਤਾਂ ਬਾਬੇ ਵੀ ਸਾਡੇ ਕੋਲ ਆਉਂਦੇ ਨੇ, ਉਹ ਵੀ ਜੀਭ ਥੱਲੇ ਰੱਖਣ ਵਾਲੀ ਗੋਲੀ ਖਾਂਦੇ ਨੇ। ਇੱਕ ਬੰਦਾ ਲਿਆ ਕੇ ਦਿਖਾ ਦਿਓ ਵੀ ਜਿਹੜਾ ਜੀਭ ਥੱਲੇ ਗੋਲੀ ਰੱਖਣ ਇੰਨੀ ਦੇਰ ਖਾਣ ਦੇ ਨਾਲ ਵੀ ਜੀਭ ਥੱਲੇ ਅਸੀਂ ਦੋ ਮਹੀਨੇ ਚਾਰ ਮਹੀਨੇ ਰੱਖੀ ਤੇ ਸਾਡਾ ਨਸ਼ਾ ਵੀ ਛੁੱਟ ਗਿਆ, ਸਾਡੀ ਗੋਲੀ ਵੀ ਛੁੱਟ ਗਈ। ਜਿੰਨੇ ਵੀ ਤੁਸੀਂ ਕਹਿ ਲਓ ਵੀ ਜੀਭ ਥੱਲੇ ਗੋਲੀਆਂ ਖਾਂਦੇ ਨੇ, ਸਾਰੇ ਐਚ ਸੀ ਵੀ ਦੇ ਪੋਜ਼ੀਟਿਵ ਨੇ। ਕਾਲਾ ਪੀਲੀਆ ਸਾਰਿਆਂ ਨੂੰ ਹੁੰਦਾ ਹੁੰਦਾ, ਕਿਉਂਕਿ ਚੌਲ ਦੇ ਦਾਣੇ ਜਿੰਨੀ ਗੋਲੀ ਤੁਹਾਨੂੰ ਤੁਹਾਡੇ ਸਰੀਰ ਨੂੰ ਸਾਰਾ ਦਿਨ ਖੜਾ ਕੇ ਰੱਖਦੀ ਹੈ, ਤਾਂ ਉਹਦੇ ਵਿੱਚ ਕੁਛ ਨਾ ਕੁਛ ਤਾਂ ਗਲਤ ਹੈਗਾ।
ਕਿਉਂ?
ਹੁਣ ਤੁਸੀਂ ਚਿੱਟੇ ਤੋਂ ਵੀ ਖਤਰਨਾਕ ਹੈ
ਫਿਰ ਤਾਂ ਉਹ ਚਿੱਟੇ ਤੋਂ ਵੀ ਖਤਰਨਾਕ ਹੋ ਗਈ। ਬਹੁਤ ਵੱਡੀ ਗਿਣਤੀ ਪੰਜਾਬ ਦੀ ਇਸ ਗੋਲੀ ਤੇ ਲਾਤੀ, ਔਰ ਸਰਕਾਰੀ ਹਸਪਤਾਲ 'ਚੋਂ ਗੋਲੀ ਮਿਲਦੀ ਹੈ, ਕਿਤੋਂ ਇਹ ਵੀ ਨਹੀਂ ਬਾਹਰੋਂ ਮਿਲਦੀ ਹੋਵੇ।
ਜੀ।
ਜਿਹੜੇ ਨਸ਼ਾ ਛੱਡ ਕੇ ਉਹ ਗੋਲੀ ਤੇ ਲੱਗ ਗਏ, ਆਯੁਰਵੇਦ ਉਹ ਗੋਲੀ ਤੋਂ ਕਿਵੇਂ ਹਟਾਊਗਾ?
ਠੀਕ ਹੈ ਜੀ।
ਇਹਦਾ ਹੱਲ ਦੱਸੋ ਸਾਨੂੰ ਅੱਜ।
ਬਹੁਤ ਆਪਣੀਆਂ ਬੈਠ ਕੇ ਡੱਬੀਆਂ ਦਿਖਾਉਂਦੇ ਨੇ ਵੀ ਸਾਡੇ ਕੈਪਸੂਲ ਖਾ ਲਓ, ਸਾਡੀਆਂ ਪੁੜੀਆਂ ਖਾ ਲਓ। ਪੁੜੀਆਂ ਦੇ ਵਿੱਚ ਸਾਰੀਆਂ ਉਹੀ ਜ਼ਹਿਰਾਂ ਵਾਲੀਆਂ ਹੀ ਗੋਲੀਆਂ ਮਿਕਸ ਕਰ ਕਰਕੇ ਦਿੰਦੇ ਨੇ।
ਸਾਰੀ ਦਿਹਾੜੀ ਕੰਮ ਕਰਨਾ, ਭੋਰਾ ਖਾ ਲਈਏ, ਥੋੜਾ ਸਮਾਨ ਲਾ ਲਈਏ ਬਾਈ। ਫਿਰ ਗੀਤਾਂ ਨੇ ਵੀ ਉਸ ਤਰੀਕੇ ਨਾਲ ਇਹਨੂੰ ਪ੍ਰੈਜ਼ੈਂਟ ਕਰਤਾ ਗਾਣਿਆਂ ਦੇ ਵਿੱਚ ਕਿ ਕਾਲੀ ਨਾਗਣੀ ਹੀ ਇੱਕ ਇੱਕ ਚੜ੍ਹਤ ਦਾ ਇੱਕ ਸਿੰਬਲ ਬਣ ਗਈ ਸੁਸਾਇਟੀ ਦੇ ਵਿੱਚ ਕਿ ਚਾਂਦੀ ਦੀ ਡੱਬੀ 'ਚ ਮੈਂ ਰੱਖੀ ਹੈ।
ਜਿਹੜੀ ਚੀਜ਼ ਮਿੱਟੀ ਦੇ ਵਿੱਚ ਪੈਦਾ ਹੁੰਦੀ ਆ ਉਹ ਕਦੇ ਮਾੜੀ ਨਹੀਂ ਹੈਗੀ, ਪਰ ਜੇ ਤੁਸੀਂ ਉਸ ਚੀਜ਼ ਨੂੰ ਇੱਕ ਨਸ਼ਾ ਸਮਝ ਕੇ ਖਾਂਦੇ ਹੋ ਤਾਂ ਉਹ ਚੀਜ਼ ਮਾੜੀ ਹੈ।
ਜਿਹੜਾ ਟਰਾਮਾਡੋਲ ਦੀ ਗੋਲੀ ਜਾਂ ਜਿਹੜਾ ਜਿਹੜੀ ਜੀਭ ਥੱਲੇ ਰੱਖਣ ਵਾਲੀ ਗੋਲੀ ਇਹਦੇ ਤੇ ਲੱਗਿਆ, ਕੀ ਡਾਕਟਰ ਭੰਗੂ ਸਾਹਿਬ ਉਹ ਗੋਲੀ ਛੁਡਵਾ ਸਕਦੇ ਆ? ਬਹੁਤ ਹਾਂ ਜਾਂ ਨਾ ਜਵਾਬ ਦਿਓ। ਬਿਮਾਰੀਆਂ ਨਾਲ ਜੂਝ ਰਹੇ ਪੰਜਾਬੀਆਂ ਨੂੰ ਅੱਜ ਦਾ ਐਪੀਸੋਡ ਬਹੁਤ ਧਿਆਨ ਨਾਲ ਦੇਖਣਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ, ਮੈਂ simranjotsinghmakkar। ਅੱਜ ਸਾਡੇ ਨਾਲ ਡਾਕਟਰ ਜਗਰੂਪ ਸਿੰਘ ਭੰਗੂ ਨੇ। ਤੁਸੀਂ ਵੱਖ-ਵੱਖ ਵੀਡੀਓਜ਼ ਇਹਨਾਂ ਦੀਆਂ ਵਾਇਰਲ ਹੁੰਦੀਆਂ ਦੇਖਦੇ ਹੋ, ਜਿੱਥੇ ਘਰੇਲੂ ਨੁਸਖੇ ਤੇ ਆਯੁਰਵੈਦ ਦੇ ਰਾਹੀਂ ਇਹ ਤੁਹਾਡੀਆਂ ਵੱਡੀਆਂ-ਵੱਡੀਆਂ ਪ੍ਰੋਬਲਮ ਸੋਲਵ ਕਰਦੇ ਆ। ਬਹੁਤ ਇੰਪੋਰਟੈਂਟ ਸੀ ਕਿ ਅਸੀਂ ਆਪਦੀਆਂ ਮਾੜੀਆਂ ਆਦਤਾਂ ਬਾਰੇ ਜ਼ਿਕਰ ਨਹੀਂ ਕਰਦੇ, ਅੱਜ ਖੁੱਲ੍ਹ ਕੇ ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਸਾਡੇ ਨਾਲ ਸਟੂਡੀਓ 'ਚ ਨੇ, ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ।
ਜੀ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ।
ਡਾਕਟਰ ਸਾਹਿਬ, ਸ਼ਰਾਬ ਪੀਣੀ ਚਾਹੀਦੀ ਹੈ ਬੰਦੇ ਨੂੰ?
ਦੇਖੋ, ਕੋਈ ਵੀ ਚੀਜ਼ ਹੈ, ਚਾਹੇ ਰੋਟੀ ਹੈ, ਚਾਹੇ ਸ਼ਰਾਬ ਹੈ, ਚਾਹੇ ਕੋਈ ਅਨਾਜ ਹੈ, ਜਿਹੜਾ ਸਾਡੇ ਲੀਵਰ ਦੇ ਵਿੱਚ ਲਿਮਟ ਦੇ ਵਿੱਚ ਜਾਂਦਾ ਉਹ ਸਹੀ ਹੈ ਜੀ। ਤੁਸੀਂ ਦੇਖੋ ਜਿੰਨੀਆਂ ਵੀ ਹੁਣ ਕਾੜ੍ਹੇ ਬਣਦੇ ਨੇ ਉਹ ਸਾਰੇ ਅਲਕੋਹਲ ਦੇ ਪ੍ਰੋਸੈਸ ਦੇ ਨਾਲ ਬਣਦੇ ਨੇ, ਜਾਂ ਹੋਮੋਪੈਥੀ ਦਵਾਈਆਂ ਬਣਦੀਆਂ ਨੇ ਉਹ ਸਾਰੀਆਂ ਅਲਕੋਹਲ ਦੇ ਪ੍ਰੋਸੈਸ ਨਾਲ ਬਣਦੀਆਂ ਨੇ। ਅਗਰ ਅਲਕੋਹਲ ਮਾੜਾ ਹੋਵੇ ਤਾਂ ਫਿਰ ਉਹਦੀਆਂ ਦਵਾਈਆਂ ਵੀ ਨਹੀਂ ਬਣਨੀਆਂ ਚਾਹੀਦੀਆਂ, ਪਰ ਜਦੋਂ ਤੁਸੀਂ ਆਪਣੀ ਬਾਡੀ ਦੇ ਵਿੱਚ ਉਹਨੂੰ ਲੋੜ ਤੋਂ ਜ਼ਿਆਦਾ ਇੱਕ ਨਸ਼ੇ ਦੇ ਤੌਰ 'ਤੇ ਜਾਂ ਸਿਰ ਘੁਮਾਉਣ ਦੇ ਲਈ, ਜਾਂ ਜਿਨ੍ਹਾਂ ਨੂੰ ਜ਼ਿਆਦਾ ਡਿਪਰੈਸ਼ਨ ਜਾਂ ਟੈਨਸ਼ਨ ਦੀ ਸਮੱਸਿਆ ਰਹਿੰਦੀ ਹੈ, ਉਹ ਇੱਕ ਨੀਂਦ ਦੇ ਤੌਰ 'ਤੇ ਉਹਦੀ ਬਾਡੀ ਲਈ ਉਹਨੂੰ ਕੰਜ਼ਿਊਮ ਕਰਦੇ ਨੇ, ਤਾਂ ਉੱਥੇ ਜਾ ਕੇ ਕਿਤੇ ਨਾ ਕਿਤੇ ਫਿਰ ਉਹ ਹਾਨੀਕਾਰਕ ਜਿਹੜੇ ਉਹਦੇ ਪ੍ਰਭਾਵ ਸਾਡੀ ਬਾਡੀ ਤੇ ਦੇਖਣ ਨੂੰ ਜ਼ਰੂਰ ਮਿਲਦੇ ਨੇ ਜੀ।
ਕੀ ਪ੍ਰਭਾਵ ਪੈਂਦਾ ਫਿਰ ਜਦੋਂ ਵੱਧ ਸ਼ਰਾਬ ਪੀਣ ਲੱਗ ਜਾਂਦੇ ਆ ਤਾਂ ਸਰੀਰ ਦੇ ਅੰਦਰ ਕੀ ਪ੍ਰਭਾਵ ਪੈ ਰਿਹਾ?
ਦੇਖੋ, ਸਰੀਰ ਦੇ ਅੰਦਰ ਪ੍ਰਭਾਵ ਆ, ਸਾਡਾ ਜਿਹੜਾ ਲੀਵਰ ਹੈ, ਜਿਗਰ ਹੈ, ਮਿਹਦਾ ਹੈ, ਸਾਡੇ ਸਾਰੇ ਸਰੀਰ ਨੂੰ ਚਲਾਉਣ ਵਾਲਾ ਸਾਡਾ ਲੀਵਰ ਹੈ। ਜ਼ਿਆਦਾਤਰ ਨੜਿਨਵੇਂ ਪਰਸੈਂਟ ਲੋਕ ਇਹ ਸੋਚਦੇ ਨੇ ਵੀ ਸਾਡੇ ਸਰੀਰ ਨੂੰ ਜਿਹੜਾ ਚਲਾਉਂਦਾ ਉਹ ਸਾਡਾ ਹਾਰਟ ਚਲਾਉਂਦਾ, ਜਦ ਕਿ ਸਾਡਾ ਚਲਾਉਣ ਵਾਲਾ ਸਾਡੇ ਸਰੀਰ ਨੂੰ ਆ ਜਿਹੜਾ ਸਾਡਾ ਲੀਵਰ ਹੈ, ਕਿਉਂਕਿ ਲੀਵਰ ਨੇ ਸਾਡੇ ਖਾਣੇ ਦੇ ਵਿੱਚੋਂ ਰਸ ਕੱਢ ਕੇ ਪੂਰੀ ਬਾਡੀ ਨੂੰ ਸਪਲਾਈ ਦੇਣਾ, ਉੱਥੋਂ ਹੀ ਸਾਡਾ ਖੂਨ ਬਣਨਾ, ਉੱਥੋਂ ਹੀ ਸਾਰੀਆਂ ਧਾਤੂਆਂ ਬਣਨੀਆਂ ਨੇ। ਜਦੋਂ ਸਾਡਾ ਲੀਵਰ ਹੀ ਕਮਜ਼ੋਰ ਹੋਣ ਲੱਗ ਗਿਆ, ਉਹ ਫੈਟੀ ਹੋਣ ਲੱਗ ਗਿਆ, ਐਸਿਡਿਕ ਹੋਣ ਲੱਗ ਗਿਆ, ਉਹਦੇ ਵਿੱਚ ਜ਼ਿਆਦਾ ਮੇਦ ਜਮ੍ਹਾਂ ਹੋਣ ਲੱਗ ਗਿਆ, ਉਹਦੇ ਵਿੱਚ ਜ਼ਿਆਦਾ ਬਲੱਡ ਸੰਘਣਾ ਹੋ ਗਿਆ। ਹੁਣ ਬਹੁਤ ਲੋਕਾਂ ਦਾ ਦੇਖੋ ਤੁਸੀਂ ਇਹ ਹੈ, ਜਿੰਨੀ ਉਹ ਸ਼ਰਾਬ ਪੀਂਦੇ ਨੇ, ਲੋਕ ਕਹਿੰਦੇ ਨੇ ਵੀ ਦੇਸੀ ਘੀ ਦੇ ਨਾਲ ਜਿਹੜਾ ਬਲੱਡ ਗਾੜਾ ਹੁੰਦਾ ਜਾਂ ਮੈਦਾ ਖਾਣ ਨਾਲ ਬਲੱਡ ਗਾੜਾ ਹੁੰਦਾ। ਜਿੰਨਾ ਤੁਹਾਡੇ ਲੀਵਰ 'ਤੇ ਪ੍ਰਭਾਵ ਪਊਗਾ, ਤੁਹਾਡੇ ਲੀਵਰ ਦੇ ਵਿੱਚ ਗਰਮੀ ਭਰੂਗੀ, ਉਨਾ ਤੁਹਾਡਾ ਟਰਾਈਗਲਿਸਰਾਈਡ ਵੱਧਦਾ ਜਾਣਾ, ਉਨਾ ਤੁਹਾਡੇ ਕੋਲੈਸਟਰੋਲ ਵੱਧਦੇ ਜਾਣਗੇ, ਉਨੇ ਤੁਹਾਡੇ H D L, L D L ਜਿਹੜੇ ਗੰਦੇ ਬਲੱਡ ਸੈੱਲ ਨੇ ਉਹ ਜ਼ਿਆਦਾ ਪ੍ਰੋਡਿਊਸ ਬਾਡੀ ਜਿਹੜੀ ਆ ਤੁਹਾਡਾ ਲੀਵਰ ਜ਼ਿਆਦਾ ਕਰਨ ਲੱਗ ਜਾਂਦਾ। ਇਹ ਜਿਹੜੇ ਹਾਨੀਕਾਰਕ ਪ੍ਰਭਾਵ ਨੇ ਸਾਡੇ ਅਲਕੋਹਲ ਦੇ ਨਾਲ ਸਾਡੀ ਬਾਡੀ 'ਤੇ, ਜਿਹੜਾ ਸਾਡੇ ਲੀਵਰ ਦੇ ਉੱਤੇ ਜ਼ਿਆਦਾ ਪ੍ਰਭਾਵ ਕਰਦੇ ਨੇ ਜੀ।
ਆਮ ਤੌਰ ਤੇ ਨਾ ਜਦੋਂ O T P T ਵੱਧਦਾ ਹੈ ਬੰਦਾ ਆਪ ਹੀ ਟੈਸਟ ਕਰਾ ਲੈਂਦਾ, ਬੰਦਾ ਕਹਿੰਦਾ ਇਹ ਕਿੱਡੀ ਗੱਲ ਹੈ, ਚਾਰ ਦਿਨ ਸ਼ਰਾਬ ਛੱਡ ਦੋ ਠੀਕ ਹੋ ਜਾਂਗੇ।
ਜੀ, ਜੀ ਬਿਲਕੁਲ।
ਇਹ ਸਹੀ ਤਰੀਕਾ ਹੈ?
ਦੇਖੋ, ਕੱਲੀ ਸ਼ਰਾਬ ਛੱਡਣ ਦੇ ਨਾਲ ਇਹ ਨਹੀਂ ਹੈਗਾ ਵੀ ਤੁਹਾਡਾ O T P O T P T control ਹੋ ਜਾਊਗਾ। O T P T ਤੁਹਾਡੀ ਕਣਕ ਦੀ ਰੋਟੀ ਖਾਣ ਦੇ ਨਾਲ ਵੀ ਵੱਧ ਜਾਂਦੇ ਨੇ, ਤੁਹਾਡਾ ਮੈਦਾ ਖਾਣ ਦੇ ਨਾਲ ਵੀ ਵੱਧ ਜਾਂਦੇ ਨੇ, ਤੁਸੀਂ ਬਿਸਕਿਟ ਖਾਂਦੇ ਆ ਸਵੇਰੇ ਉੱਠ ਕੇ, ਚਾਹ ਪੀਂਦੇ ਹੋ, ਉਹਦੇ ਨਾਲ ਵੀ O T P T ਵੱਧ ਜਾਂਦੇ ਨੇ। O T P T ਉਦੋਂ ਵਧਣੇ ਆ ਜਦੋਂ ਤੁਹਾਡੇ ਲੀਵਰ ਦੇ ਫੰਕਸ਼ਨ ਆ ਜਿਹੜੇ ਉਹ ਵਿਗੜ ਗਏ, ਲੀਵਰ ਤੁਹਾਡਾ ਜਿਹੜੀ ਕੰਮ ਕਰਨ ਦੀ ਉਹਦੀ ਗਤੀ ਹੈ ਉਹ ਵਿਗੜ ਗਈ। ਉਹ ਵਿਗੜਨੀ ਕਿਵੇਂ ਹੈ? ਜਦੋਂ ਤੁਹਾਡੇ ਬਲੱਡ ਦੇ ਵਿੱਚ ਐਸਿਡਿਟੀ ਜ਼ਿਆਦਾ ਵਧਣ ਲੱਗ ਗਈ, ਜਿਹਨੂੰ ਤੇਜ਼ਾਬੀਪਨ ਜ਼ਿਆਦਾ ਕਹਿ ਦਿੰਦੇ ਆ, ਜਾਂ ਤੁਹਾਡੀ ਭਾਸ਼ਾ ਦੇ ਵਿੱਚ ਡਾਈਜੈਸ਼ਨ ਖਰਾਬ, ਇਮਿਊਨ ਸਿਸਟਮ ਵੀਕ ਹੋਣ ਦੇ ਨਾਲ। ਇਮਿਊਨ ਸਿਸਟਮ ਵੀਕ ਵੀ ਤੁਹਾਡੇ ਲੀਵਰ ਨੂੰ ਗਲਤ ਤਰ੍ਹਾਂ ਦਾ ਖਾਣਾ ਦੇਣ ਦੇ ਨਾਲ ਹੀ ਹੁੰਦਾ, ਅਤੇ ਗਲਤ ਤਰ੍ਹਾਂ ਦਾ ਖਾਧਾ ਖਾਣਾ ਜਿਹੜਾ ਉਹ ਚੰਗੀ ਤਰ੍ਹਾਂ ਪਚਦਾ ਨਹੀਂ, ਡਾਈਜੈਸਟ ਨਹੀਂ ਹੁੰਦਾ, ਬਾਡੀ 'ਚ ਅਮਲਤਾ ਪੈਦਾ ਕਰਦਾ, ਉਹਦੇ ਨਾਲ ਤੁਹਾਡੇ ਲੀਵਰ 'ਤੇ ਜਿਹੜਾ ਹੋਰ ਜ਼ਿਆਦਾ ਮਾੜਾ ਅਸਰ ਪੈਂਦਾ ਜੀ।
ਜਿਵੇਂ ਕਿਹਾ ਜਾਂਦਾ ਵੀ ਪੇਟ ਦੀ ਗੈਸ ਜਿਹੜੀ ਹੈ ਸਭ ਤੋਂ ਸਾਰੀ ਬਿਮਾਰੀਆਂ ਦਾ ਜੜ ਇਹ ਹੈ।
ਜੀ ਬਿਲਕੁਲ।
ਇਹ ਸਹੀ ਗੱਲ ਹੈ?
ਦੇਖੋ, ਤੁਸੀਂ ਇਸ ਚੀਜ਼ ਨੂੰ ਬਹੁਤ ਸਾਰੇ ਜਿਹੜੇ ਸਾਡੇ ਸੁਣ ਰਹੇ ਨੇ ਦਰਸ਼ਕ, ਇਹ ਚੀਜ਼ ਨੂੰ ਮੰਨਣ ਲਈ ਜਾਂ ਸਮਝਣ ਲਈ ਤਿਆਰ ਨਹੀਂ ਹੋਣਗੇ। ਜਿੰਨੇ ਵੀ ਤੁਹਾਡੀ ਬਾਡੀ ਦੇ ਵਿੱਚ ਨਰਵ ਪੇਨ ਨੇ ਜਾਂ ਤੁਹਾਡੀ ਬਾਡੀ ਦੇ ਵਿੱਚ ਬਲੋਕੇਜ ਜਿੰਨੀ ਵੀ ਆਉਂਦੀ ਹੈ, ਤੁਹਾਡੇ ਖੂਨ ਦਾ ਗਾੜ੍ਹਾਪਨ ਹੈ, ਜਾਂ ਤੁਹਾਡੇ ਬ੍ਰੇਨ ਸਟ੍ਰੋਕ ਹੁੰਦਾ, ਜਾਂ ਬ੍ਰੇਨ ਹੈਮਰੇਜ ਹੁੰਦੀ ਹੈ, ਜਾਂ ਹਾਰਟ ਅਰੈਸਟ ਹੁੰਦਾ, ਜਾਂ ਹਾਰਟ ਅਟੈਕ ਹੁੰਦਾ, ਉਹ ਸਾਰਾ ਤੁਹਾਡੀ ਗੈਸ ਦੇ ਕਾਰਨ ਆ, ਜਿਹਨੂੰ ਆਯੁਰਵੇਦਾ ਦੇ ਵਿੱਚ ਅਸੀਂ ਵਾਤ ਰੋਗ ਕਹਿ ਦਿੰਦੇ ਹਾਂ, ਵਾਤ ਦੋਸ਼ ਕਹਿ ਦਿੰਦੇ ਹਾਂ। ਕਿਉਂਕਿ ਜਿਹੜੀ ਤੁਹਾਡੀ ਗੈਸ ਆ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਘੁੰਮਦੀ ਆ, ਇਹ ਜਿਹੜੀ ਨਸ ਦੇ ਵਿੱਚ ਵੜਦੀ ਹੈ ਉਸ ਨਸ ਨੂੰ ਇਹਨੇ ਬਲੌਕ ਕਰਨਾ ਕਰਨਾ। ਤੁਸੀਂ ਸ਼ਿਆਟਿਕਾ ਵਰਗੀਆਂ ਪ੍ਰੋਬਲਮ ਆਮ ਸੁਣੀਆਂ ਹੋਣੀਆਂ। ਸ਼ਿਆਟਿਕਾ ਵੀ ਤੁਹਾਡੀ ਇੱਕ ਬਾਡੀ ਦੇ ਵਿੱਚ ਗੈਸ, ਹਵਾ, ਵਾਯੂ ਜ਼ਿਆਦਾ ਜਦੋਂ ਲੋੜ ਤੋਂ ਜ਼ਿਆਦਾ ਵੱਧ ਜਾਂਦੀ ਹੈ, ਉਹਦੇ ਕਾਰਨ ਪੈਦਾ ਹੁੰਦੀ ਹੈ। ਜਿਹੜੀ ਨਸ ਦੇ ਵਿੱਚ ਵੜੀ, ਉੱਥੇ ਤੁਹਾਡੀ ਬਲੱਡ ਸਪਲਾਈ ਘਟਣੀ ਹੈ, ਉਹਦੇ ਕਾਰਨ ਜਿਹੜੇ ਇਹ ਸਮੱਸਿਆਵਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਜੀ।
ਫਿਰ ਇਹਦਾ ਇਲਾਜ ਕੀ ਹੈ?
ਇਹਦਾ ਇਲਾਜ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਮਨ ਦੇ ਜਿਹੜੇ ਦੋਸ਼ ਆ ਉਹ ਸਹੀ ਹੋਣੇ ਚਾਹੀਦੇ ਆ। ਹੁਣ ਬਹੁਤ ਲੋਕ ਹੈ, ਉਹ ਇਹ ਵੀ ਕਹਿ ਦਿੰਦੇ ਨੇ ਵੀ ਅਸੀਂ ਖਾਣਾ ਵੀ ਬਹੁਤ ਵਧੀਆ ਖਾਂਦੇ ਹਾਂ, ਪਿਓਰ ਖਾਂਦੇ ਹਾਂ, ਸਾਡਾ ਜਿਹੜਾ ਸਰੀਰ ਹੈ ਫਿਰ ਵੀ ਤੰਦਰੁਸਤ ਨਹੀਂ ਰਹਿੰਦਾ। ਜਿਹੜਾ ਸਾਡਾ ਨਰਵਸ ਸਿਸਟਮ ਹੈ, ਜਦੋਂ ਸਾਡਾ ਨਰਵਸ ਸਿਸਟਮ 'ਤੇ ਪ੍ਰਭਾਵ ਪੈ ਗਿਆ, ਦਿਮਾਗ 'ਤੇ ਕੋਈ ਟੈਨਸ਼ਨ ਹੈ, ਦਿਮਾਗ 'ਤੇ ਕੋਈ ਵਜਨ ਹੈ, ਤਾਂ ਉੱਥੇ ਕੀ ਹੋਊਗਾ? ਤੁਹਾਨੂੰ ਇੰਡਾਈਜੈਸ਼ਨ ਰਹਿਣ ਲੱਗ ਜੂਗੀ, ਤੁਹਾਡਾ ਪੇਟ ਖਰਾਬ ਹੋਣ ਲੱਗ ਜੂਗਾ, ਤੁਹਾਡੇ ਪੇਟ ਦੇ ਅੰਦਰ ਪਿੱਤ ਦੋਸ਼ ਜਿਹੜਾ ਪਿੱਤ ਹੈ ਜ਼ਿਆਦਾ ਵਧਣ ਲੱਗ ਜੂਗਾ, ਜਿਹਨੂੰ ਤੁਸੀਂ ਗਰਮੀ ਕਹਿ ਸਕਦੇ ਹੋ। ਜਦੋਂ ਉਹ ਗਰਮੀ ਵਧਣ ਲੱਗ ਗਈ, ਤੁਹਾਡੇ ਸਰੀਰ ਦੇ ਉੱਤੇ ਮਾੜੇ ਪ੍ਰਭਾਵ ਤੁਹਾਨੂੰ ਦੇਖਣ ਨੂੰ ਕੀ ਪੈਣਗੇ ਜੀ? ਤੁਹਾਡੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਸਰੀਰ ਦੀਆਂ ਨਸਾਂ ਜਿਹੜੀਆਂ ਖੁਸ਼ਕ ਹੈ, ਉਹ ਵੀਕ ਹੈ, ਉਹ ਵੀਕ ਹੋਣ ਲੱਗ ਜਾਣੀਆਂ।
ਹੂੰ
ਤਾਂ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਸਾਡਾ ਦਿਮਾਗ ਹੈ, ਸਾਡਾ ਨਰਵਸ ਸਿਸਟਮ ਹੈ, ਉਹਦਾ ਜਿਹੜਾ ਸ਼ਾਂਤ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਾਡੀ ਜਿਹੜੀ ਡਾਈਟ ਦੀ ਗੱਲ ਬਾਅਦ ਦੇ ਵਿੱਚ ਆਉਂਦੀ ਹੈ। ਜਦ ਤੱਕ ਸਾਡਾ ਦਿਮਾਗ ਆ ਜਿਹੜਾ ਉਹ ਸ਼ਾਂਤੀ 'ਚ ਨਹੀਂ ਰਹਿੰਦਾ, ਉਹ ਭਟਕਿਆ ਰਹੂਗਾ, ਤਾਂ ਸਾਡਾ ਸਭ ਤੋਂ ਜ਼ਿਆਦਾ ਜਿਹੜਾ ਪੇਟ ਖਰਾਬ ਹੋਊਗਾ।
ਹੂੰ
ਪੇਟ ਖਰਾਬ ਹੋਣ ਦੇ ਨਾਲ ਫਿਰ ਤੁਸੀਂ ਇਹ ਕਹਿ ਲਓ ਵੀ ਸੌ ਦੇ ਵਿੱਚੋਂ ਨੜਿਨਵੇਂ ਰੋਗ ਸਾਡੀ ਬਾਡੀ ਨੂੰ ਲੱਗ ਜਾਂਦੇ ਨੇ।
ਮਤਲਬ ਤੁਸੀਂ ਕਹਿ ਰਹੇ ਹੋ ਸਭ ਕੁਝ ਇੰਟਰਕਨੈਕਟਡ ਹੈ।
ਜੀ
ਜੇ ਮੈਂ ਬਹੁਤ ਵਧੀਆ ਫੂਡ ਖਾ ਰਿਹਾ, ਹੈਲਦੀ ਡਾਈਟ ਲੈ ਰਿਹਾ, ਸਾਰਾ ਦਿਨ ਧਿਆਨ ਰੱਖ ਰਿਹਾ, ਪਰ ਸਟ੍ਰੈਸ ਬਹੁਤ ਜ਼ਿਆਦਾ ਹੈ, ਟੈਨਸ਼ਨ ਰਹਿੰਦੀ ਹੈ ਮੈਨੂੰ, ਤਾਂ ਤੁਸੀਂ ਕਹਿ ਰਹੇ ਹੋ ਕਿ ਫਿਰ ਪੇਟ ਠੀਕ ਨਹੀਂ ਰਹਿਣਾ।
ਜੀ ਜੀ ਦੇਖੋ, ਉਹਦੇ ਵਿੱਚ ਮਾਡਰਨ ਸਾਇੰਸ ਦੇ ਵਿੱਚ ਇੱਕ ਗੱਲ ਕਹਿ ਦਿੰਦੇ ਆ ਆਪਾਂ, ਆਮ ਸਾਰਿਆਂ ਨੇ ਸੁਣੀ ਆ ਵੀ ਹਾਰਮੋਨ ਸਾਡੇ ਇੰਬੈਲੈਂਸ ਹੋ ਗਏ। ਹਾਰਮੋਨ ਤੁਹਾਡੇ ਬੈਲੈਂਸ ਦੇ ਵਿੱਚ ਉਦੋਂ ਹੀ ਆਉਣਗੇ ਜਦੋਂ ਤੁਹਾਡੇ ਮਨ ਦੇ ਵਿੱਚ ਪੂਰੀ ਸ਼ਾਂਤੀ ਹੈ, ਤੁਹਾਡਾ ਨਰਵਸ ਸਿਸਟਮ ਆ ਜਿਹੜਾ ਉਹ ਪੂਰਾ ਬੈਲੈਂਸ ਦੇ ਵਿੱਚ ਹੈ। ਤੁਹਾਡਾ ਜਿਹੜਾ ਮਨ ਹੈ, ਮਨ ਦੀ ਗਤੀ ਦੁਨੀਆ ਦੇ ਉੱਤੇ ਸਭ ਤੋਂ, ਲੋਕ ਕਹਿੰਦੇ ਆ ਵੀ ਲਾਈਟ ਬਹੁਤ ਤੇਜ਼ ਹੈ ਜਾਂ ਆਪਣੀ ਬਿਜਲੀ ਜਾਂ ਪਾਣੀ ਦੀ ਬਹੁਤ ਰਫ਼ਤਾਰ ਹੈ, ਪਰ ਜਿਹੜੀ ਮਨ ਦੀ ਗਤੀ ਹੈ ਨਾ, ਉਹ ਦੁਨੀਆ ਦੇ ਉੱਤੇ ਤੁਸੀਂ ਇਹ ਕਹਿ ਲਓ ਵੀ ਸਭ ਤੋਂ ਵੱਧ ਤੇਜ਼ ਗਤੀ ਵਾਲੀ ਚੀਜ਼ ਮਨ ਹੈ। ਅਗਰ ਤੁਹਾਡਾ ਮਨ, ਤੁਸੀਂ ਬੈਠੇ ਇੰਡੀਆ ਆ, ਇੱਕ ਸਕਿੰਟਾਂ ਦੇ ਵਿੱਚ ਤੁਹਾਡਾ ਅਮਰੀਕਾ ਪਹੁੰਚ ਜਾਂਦਾ, ਇੱਕ ਸਕਿੰਟਾਂ ਦੇ ਵਿੱਚ ਆਸਟ੍ਰੇਲੀਆ ਪਹੁੰਚ ਜਾਂਦੇ ਹੋ ਤੁਸੀਂ। ਜਦੋਂ ਤੁਹਾਡਾ ਮਨ ਭਟਕਣ ਦੇ ਰਸਤੇ 'ਤੇ ਪੈ ਗਿਆ, ਤਾਂ ਤੁਹਾਡਾ ਸਰੀਰ ਚੰਗੀਆਂ ਖੁਰਾਕਾਂ ਖਾ ਕੇ ਵੀ ਕਦੇ ਜਿਹੜਾ ਹੈਗਾ ਉਹ ਸਵਸਥ ਦੀ ਅਵਸਥਾ ਦੇ ਵਿੱਚ ਨਹੀਂ ਆ ਸਕਦਾ।
ਹਰੇਕ ਚੀਜ਼ ਕਨੈਕਟਡ ਹੈ ਫਿਰ, ਚਾਹੇ ਉਹ ਤੁਹਾਡੀ ਜ਼ਿੰਦਗੀ ਦੀ ਪਰਫਾਰਮੈਂਸ ਹੋਵੇ, ਤੁਹਾਡੀ ਬੈੱਡ ਦੀ ਪਰਫਾਰਮੈਂਸ ਹੋਵੇ, ਤੁਹਾਡੇ ਆਪਦੇ ਜਿਹੜਾ ਪਾਰਟਨਰ ਨਾਲ ਸੰਬੰਧ ਹੋਣ, ਹਰ ਗੱਲ ਤੇ ਅਸਰ ਪੈ ਰਿਹਾ ਉਹਦਾ।
ਜੀ ਦੇਖੋ, ਤੁਹਾਡਾ ਜਦੋਂ ਵੀ ਤੁਸੀਂ ਕੋਈ ਕੰਮ ਕਰਦੇ ਹੋ, ਤੁਹਾਡੇ ਪੈਰ ਦੇ ਅੰਗੂਠੇ 'ਤੇ ਸੱਟ ਲੱਗਦੀ ਹੈ, ਸਭ ਤੋਂ ਪਹਿਲਾਂ ਸਿਗਨਲ ਤੁਹਾਡਾ ਕਿੱਥੇ ਜਾਂਦਾ? ਤੁਹਾਡੇ ਮਾਈਂਡ ਦੇ ਵਿੱਚ ਜਾਂਦਾ, ਦਿਮਾਗ ਦੇ ਵਿੱਚ ਜਾਂਦਾ। ਕਦੇ ਤੁਹਾਨੂੰ ਅੰਗੂਠਾ ਤਾਂ ਨਹੀਂ ਸਿਗਨਲ ਦੇ ਕੇ ਦੱਸਦਾ ਵੀ ਸਾਡਾ ਪੈ ਇੱਥੇ ਸੱਟ ਸੱਟ ਵੱਜੀ। ਇਹੀ ਜਿਹੜਾ ਸਾਡੇ ਜਿੰਨੇ ਵੀ ਸਾਡੇ ਯੌਨ ਸੰਬੰਧ ਨੇ ਜਾਂ ਕੁਛ ਵੀ ਇੱਦਾਂ ਦੀਆਂ ਐਕਟੀਵਿਟੀਜ਼ ਨੇ ਸਾਡੀਆਂ, ਉਹ ਸਾਰੀਆਂ ਸਾਡੇ ਨਰਵਸ ਸਿਸਟਮ 'ਤੇ ਡਿਪੈਂਡ ਕਰਦੀਆਂ ਨੇ। ਬਹੁਤ ਲੋਕਾਂ ਨੂੰ ਵਿਆਹ ਤੋਂ ਪਹਿਲਾਂ, ਨਵੇਂ ਮੁੰਡੇ ਜਿੱਦਾਂ ਸਾਡੇ ਕੋਲ ਆਉਂਦੇ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਵਿਆਹ ਤੋਂ ਪਹਿਲਾਂ ਇੱਕ ਦਿਮਾਗ ਦੇ ਵਿੱਚ ਡਰ, ਟੈਨਸ਼ਨ ਬੈਠ ਜਾਂਦੀ ਹੈ। ਜਦੋਂ ਉਹ ਜਿਹੜਾ ਡਰ ਹੈ, ਜਦੋਂ ਡਰ ਤੁਹਾਡੇ ਦਿਮਾਗ ਦੇ ਵਿੱਚ ਚੌਵੀ ਘੰਟੇ ਸੁੱਤੇ ਵੀ ਜਾਗਦੇ ਵੀ ਘੁੰਮੀ ਜਾਏਗਾ, ਤਾਂ ਡਰ ਤੁਹਾਨੂੰ ਦਿਨ ਪਰ ਦਿਨ ਜਿਹੜਾ ਵੀਕ ਬਣਾਉਣ ਲੱਗ ਜਾਂਦਾ। ਜਿਹੜਾ ਮਾਈਂਡ ਆ, ਸਬਕੌਂਸ਼ੀਅਸ ਮਾਈਂਡ ਆ, ਅਨਕੌਂਸ਼ੀਅਸ ਮਾਈਂਡ ਆ ਅਤੇ ਕੌਂਸ਼ੀਅਸ ਮਾਈਂਡ ਆ, ਤਿੰਨਾਂ ਦੀ ਜਦੋਂ ਆਪਾਂ ਸਟੱਡੀ ਕਰਦੇ ਹਾਂ, ਸਾਨੂੰ ਫਿਰ ਪਤਾ ਲੱਗਦਾ ਹੈ ਵੀ ਜਿਹੜਾ ਸਾਡਾ ਮਾਈਂਡ ਆ ਉਹ ਕਿੱਦਾਂ ਦਾ ਵਰਕ ਕਰਦਾ, ਕਿਹੜੀ ਸਥਿਤੀ ਦੇ ਵਿੱਚ ਕਿੱਦਾਂ ਵਰਕ ਕਰਦਾ। ਜਦੋਂ ਤੁਸੀਂ ਉਸ ਨੂੰ ਸਹੀ ਢੰਗ ਨਾਲ, ਸਹੀ ਲਹਿਜੇ ਨਾਲ ਚੰਗੀ ਤਰ੍ਹਾਂ ਸਮਝੋਗੇ ਤਾਂ ਤੁਸੀਂ ਆਪਣੀ ਬਾਡੀ ਨੂੰ ਆਪਣੇ ਕੰਟਰੋਲ ਦੇ ਨਾਲ ਚਲਾ ਸਕਦੇ ਹੋ।
ਜਿਵੇਂ ਤੁਸੀਂ ਆਪਦੀ ਵੀਡੀਓਜ਼ 'ਚ ਵੀ ਇਹ ਗੱਲ ਕਹਿੰਦੇ ਹੋ ਕਿ ਕਿੰਨਾ ਪੁਰਾਣਾ ਮਰੀਜ਼ ਹੋਵੇ ਉਹਦੀ ਗੈਸ ਠੀਕ ਕਰ ਦਿੰਦੇ ਹੋ, ਵੀਹ ਸਾਲ ਵਾਲਾ ਵੀ ਆ ਜੇ।
ਜੀ, ਜੀ ਜੀ।
ਤੁਸੀਂ ਇੱਕ ਵੀਡੀਓ ਇਹ ਵੀ ਪਾਈ ਕਿ ਅੱਡੀਆਂ 'ਚ ਦਰਦ ਹੈ ਤਾਂ ਉਹ ਅੱਡੀਆਂ ਦਾ ਦਰਦ ਵੀ ਗੈਸ ਹੀ ਹੈ, ਕਿ ਔਰਤਾਂ ਬਹੁਤ ਗੱਲ ਕਰਦੀਆਂ।
ਜੀ।
ਤਾਂ ਡਾਕਟਰ ਸਾਹਿਬ, ਵੀਹ ਵੀਹ ਸਾਲ ਵਾਲੇ ਜਿਹੜੇ ਦਵਾਈਆਂ ਤੇ ਚੱਲ ਰਹੇ ਹੈ, ਉਹਨਾਂ ਦਾ ਪੈਟਰਨ ਤੁਸੀਂ ਕਿਵੇਂ, ਆਯੁਰਵੇਦ ਕਿਵੇਂ ਬ੍ਰੇਕ ਕਰ ਦਿੰਦਾ?
ਜੀ, ਦੇਖੋ, ਆਯੁਰਵੇਦ ਸਭ ਤੋਂ ਪਹਿਲਾਂ ਇੱਕ ਹੈ ਜੀ, ਆਯੁਰਵੇਦ ਉਹ ਪ੍ਰਣਾਲੀ ਹੈ ਜਿਹੜੀ ਸਭ ਤੋਂ ਪਹਿਲਾਂ ਕੁਦਰਤ ਦੇ ਨਾਲ ਜੋੜਦੀ ਹੈ। ਅਗਰ ਤੁਸੀਂ ਕੁਦਰਤ ਨੂੰ ਸਮਝਦੇ ਹੋ ਤਾਂ ਤੁਸੀਂ ਕਦੇ ਵੀ, ਮੈਂ ਤਾਂ ਇਹ ਕਹਾਂਗਾ ਵੀ ਬਿਮਾਰ ਹੀ ਨਹੀਂ ਹੁੰਦੇ। ਤੁਸੀਂ ਦੇਖੋ, ਡਾਕਟਰ ਨੇ ਜਦੋਂ ਤੁਹਾਨੂੰ ਇਹ ਦਿਮਾਗ ਦੇ ਵਿੱਚ ਬਿਠਾਤਾ ਵੀ ਇਸ ਬਿਮਾਰੀ ਦੀ ਜਿਹੜੀ ਦਵਾਈ ਆ ਉਹ ਸਾਰੀ ਜ਼ਿੰਦਗੀ ਚੱਲੂਗੀ, ਸਾਡੇ ਮਰੀਜ਼ ਦੇ ਵਿੱਚ ਦਿਮਾਗ ਦੇ ਵਿੱਚ ਕੀ ਬੈਠ ਜਾਂਦਾ? ਸਾਈਕੋਲੋਜੀ, ਜਿਹੜੀ ਦੁਨੀਆ ਦੀ ਸਭ ਤੋਂ ਖਤਰਨਾਕ ਚੀਜ਼ ਹੈ। ਜਿਹੜਾ ਇਨਸਾਨ ਆਪਣੀ ਸਾਈਕੋਲੋਜੀ ਤੇ ਕਾਬੂ ਕਰ ਗਿਆ, ਆਪਣੇ ਮਨ ਦੇ ਕਾਬੂ ਕਰ ਗਿਆ, ਤਾਂ ਤੁਸੀਂ ਉਹ ਕਹਿ ਲਓ ਵੀ ਉਹ ਦੁਨੀਆ ਤੇ ਕੁਝ ਵੀ ਕਰ ਸਕਦਾ, ਉਹ ਕਿਸੇ ਚੀਜ਼ ਨੂੰ ਵੀ ਆਪਣੇ ਕੰਟਰੋਲ ਦੇ ਵਿੱਚ ਲੈ ਸਕਦਾ। ਜਦੋਂ ਅਸੀਂ ਆਪਣੇ ਦਿਮਾਗ ਦੇ ਵਿੱਚ ਸਿਰਫ ਇਹ ਚੀਜ਼ ਸੋਚ ਲੈਂਦੇ ਹਾਂ ਵੀ ਇਸ ਬਿਮਾਰੀ ਦੀ ਤਾਂ ਸਾਰੀ ਜ਼ਿੰਦਗੀ ਸਾਨੂੰ ਗੋਲੀ ਖਾਣੀ ਪਏਗੀ, ਤਾਂ ਤੁਸੀਂ ਇਹ ਕਹਿ ਲਓ ਵੀ ਸਵੇਰੇ ਉੱਠ ਕੇ ਸਾਨੂੰ ਰੋਟੀ ਖਾਣ ਤੋਂ ਪਹਿਲਾਂ ਉਹ ਦਵਾਈ ਦਾ ਫਿਕਰ ਹੁੰਦਾ ਵੀ ਅਸੀਂ ਰੋਟੀ ਬੇਸ਼ੱਕ ਸਾਡੀ ਅਸੀਂ ਭੁੱਲ ਜਾਈਏ ਪਰ ਦਵਾਈ ਖਾਣੀ ਨਾ ਭੁੱਲ ਜਾਈਏ। ਇਹਦੇ ਕਾਰਨ ਸਾਡੇ ਸਰੀਰ 'ਚ ਦਰਦ ਪੈਦਾ ਹੋ ਜਾਊਗਾ, ਇਹਦੇ ਕਾਰਨ ਜੇ ਨਾ ਦਵਾਈ ਲਈ ਸਾਡਾ ਸ਼ੂਗਰ ਵੱਧ ਜਾਊਗਾ, ਜੇ ਨਾ ਦਵਾਈ ਲਈ ਸਾਡਾ ਕੋਲੈਸਟਰੋਲ ਵੱਧ ਜਾਊਗਾ, ਜੇ ਨਾ ਦਵਾਈ ਲਈ ਸਾਡਾ ਹਾਰਟ ਅਟੈਕ ਆ ਜਾਊਗਾ। ਕਿਉਂਕਿ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਚੱਲਦਾ, ਜਦੋਂ ਤੁਹਾਡਾ ਦਿਮਾਗ ਕਮਜ਼ੋਰ ਹੋ ਗਿਆ ਤਾਂ ਸਮਝੋ ਤੁਹਾਡਾ ਸਰੀਰ ਜਿਹੜਾ ਕਮਜ਼ੋਰੀ ਤੋਂ ਕੋਈ ਵੀ ਚੀਜ਼ ਉਹਨੂੰ ਕਮਜ਼ੋਰੀ ਤੋਂ ਬਚਾ ਨਹੀਂ ਸਕਦੀ।
ਹੂੰ ਤੇ ਸ਼ਰਾਬ ਕਿਵੇਂ ਛੱਡੀ ਜਾ ਸਕਦੀ? ਮੰਨ ਲਓ ਪੰਦਰਾਂ ਵੀਹ ਸਾਲ ਤੋਂ ਕੋਈ ਬੰਦਾ, ਬਹੁਤ ਸਾਰੇ ਪਰਿਵਾਰ ਐਸੇ ਨੇ ਜਿਹੜੇ ਆਪਦੇ ਕਿਸੇ ਨਾ ਕਿਸੇ ਜੀਅ ਤੋਂ ਦੁਖੀ ਨੇ, ਔਰ ਬੰਦਿਆਂ ਨਾਲ ਵੀ ਜਦੋਂ ਗੱਲ ਕਰੀਦੀ ਹੈ, ਸਾਨੂੰ ਵੀ ਕੇਰੀ ਮਿਲਦੇ, ਉਹ ਕਹਿੰਦਾ ਕਿ ਯਾਰ ਮੈਂ ਛੱਡਣੀ ਚਾਹੁੰਦਾ ਪਰ ਕੀ ਕਰਾਂ, ਸ਼ਾਮ ਨੂੰ ਤੋੜ ਹੀ ਇੰਨੀ ਲੱਗਦੀ ਹੈ, ਮੇਰਾ ਸਰੀਰ ਦੁਖਣ ਲੱਗ ਜਾਂਦਾ, ਮੈਂ ਛੱਡ ਹੀ ਨਹੀਂ ਸਕਦਾ।
ਜੀ, ਦੇਖੋ, ਜਿਹੜੀ ਕੋਈ ਵੀ ਚੀਜ਼ ਆ ਦੁਨੀਆ ਦੀ, ਇਹ ਨਹੀਂ ਇਕੱਲੀ ਆਪਾਂ ਸ਼ਰਾਬ ਦੀ ਗੱਲ ਕਰਦੇ ਹਾਂ ਜਾਂ ਕੋਈ ਹੋਰ ਵੀ ਆਪਾਂ ਨਸ਼ਾ ਲੈਂਦੇ ਹਾਂ, ਜਾਂ ਕਈ ਲੋਕ ਤੁਸੀਂ ਦੇਖਿਆ ਵੀ ਰੋਟੀਆਂ ਹੀ ਖਾਈ ਜਾਂਦੇ ਆ ਰੱਜ ਰੱਜ ਕੇ। ਜਾਂ ਹੁਣ ਮੇਰੇ ਕੋਲ ਪਰਸੋਂ ਇੱਕ ਲੇਡੀ ਆਈ ਤਾਂ ਉਹਦੇ ਹਸਬੈਂਡ ਕਹਿੰਦੇ ਵੀ ਇਹ ਉੱਨੀ ਗੋਲੀਆਂ ਇੱਕ ਦਿਨ ਦੇ ਵਿੱਚ ਲੈਂਦੀ ਹੈ, ਉੱਨੀ ਗੋਲੀਆਂ। ਤੁਸੀਂ ਇਹ ਦੇਖੋ ਵੀ ਉਹਨਾਂ ਨੇ ਸਿਰਫ ਮਨ ਆਪਣਾ ਟਿਕਾਇਆ ਹੋਇਆ ਵੀ ਅਸੀਂ ਜੇ ਇੰਨੀਆਂ ਗੋਲੀਆਂ ਨਾ ਖਾਧੀਆਂ, ਆਹ ਬਿਮਾਰੀ ਦੀ ਅੱਜ ਗੋਲੀ ਨਾ ਖਾਧੀ ਤਾਂ ਮੈਨੂੰ ਕਿਤੇ ਇਹ ਬਿਮਾਰੀ ਦੋ ਚਾਰ ਦਿਨ ਪੰਜ ਦਿਨ ਦੇ ਵਿੱਚ ਮੇਰੇ ਸਰੀਰ 'ਤੇ ਮਾੜਾ ਗਲਤ ਅਸਰ ਨਾ ਕਰ ਦੇਵੇ। ਇਹੀ ਪਿੰਡਾਂ ਦੇ ਵਿੱਚ ਤੁਸੀਂ ਅੱਜ ਕੱਲ੍ਹ ਇੱਕ ਆਮ ਗੱਲ ਸੁਣਦੇ ਆ ਵੀ ਜੇ ਤੂੰ ਫੀਮ ਛੱਡਤੀ ਤੇਰਾ ਪਾਸਾ ਖੜ੍ਹ ਜਾਊਗਾ, ਜੇ ਤੂੰ ਸ਼ਰਾਬ ਛੱਡਤੀ ਤੇਰੇ ਖੂਨ ਗਾੜਾ ਹੋਣ ਲੱਗ ਜਾਊਗਾ, ਜੇ ਤੂੰ ਫਲ ਭੁੱਕੀ ਛੱਡਤੀ ਤਾਂ ਤੇਰੇ ਖੂਨ ਗਾੜਾ ਹੋ ਕੇ ਜਾਂ ਕੋਈ ਬ੍ਰੇਨ ਦੀ ਨਾੜੀ ਫਟ ਜੂਗੀ, ਕੁਛ ਹੋ ਜੂਗਾ।
ਹਾਂ, ਜਾਂ ਇਹ ਕਹਿੰਦੇ ਇੱਕਦਮ ਨਹੀਂ ਛੱਡੀ ਦੀ, ਵੀ ਸ਼ਰਾਬ ਪੀਂਦਾ ਇੱਕਦਮ ਨਾ ਛਡਾਓ, ਹੌਲੀ ਹੌਲੀ ਕਰਕੇ ਛੱਡ ਦਊਗਾ,
ਇੱਕਦਮ ਨਹੀਂ ਛੱਡੀ ਦੀ, ਹੌਲੀ, ਕਿਉਂਕਿ ਉਹ ਇੱਕ ਤੁਹਾਡੇ ਦਿਮਾਗ ਦੇ ਵਿੱਚ ਡਰ ਹੈ। ਕੋਈ ਵੀ ਹੈ, ਤੁਸੀਂ ਅੱਜ ਰੋਟੀ ਤੁਸੀਂ ਰੋਜ਼ ਖਾਂਦੇ ਹੋ, ਤੁਸੀਂ ਅੱਜ ਰੋਟੀ ਛੱਡ ਦਿਓ, ਤੁਹਾਡੇ ਸਰੀਰ ਨੂੰ ਕੀ ਹੋ ਜਾਊਗਾ? ਉਹਦੇ ਨਾਲ ਕੋਈ ਘਾਟ ਨਹੀਂ ਨਾ ਪੈਣ ਲੱਗੀ, ਕੋਈ ਫਰਕ ਨਹੀਂ ਪੈਂਦਾ ਹੈਗਾ।
ਕੋਈ ਫਰਕ ਨਹੀਂ ਪੈਂਦਾ। ਮੰਨ ਲਓ ਵੀਹ ਸਾਲ ਤੋਂ ਕੋਈ ਸ਼ਰਾਬੀ ਸ਼ਰਾਬ ਪੀ ਰਿਹਾ, ਆਲ ਆਫ ਅ ਸਡਨ ਉਹ ਕੱਲ ਤੋਂ ਕਹਿੰਦਾ ਮੈਂ ਨਹੀਂ ਪੀਣੀ, ਤਾਂ ਕੋਈ ਫਰਕ ਨਹੀਂ ਪਊਗਾ।
ਨਹੀਂ, ਅਗਰ ਤੁਹਾਡਾ ਮਨ ਹੈ ਜਿਹੜਾ ਸਬਕੌਂਸ਼ੀਅਸ ਮਾਈਂਡ ਹੈ, ਅਗਰ ਤੁਸੀਂ ਉਹ 'ਤੇ ਪੂਰਾ ਕੰਟਰੋਲ ਕਰ ਲੈਂਦੇ ਹੋ, ਤੁਸੀਂ ਉਹਨੂੰ ਪੂਰਾ ਕਾਬੂ 'ਚ ਕਰ ਲੈਂਦੇ ਹੋ, ਤਾਂ ਕੋਈ ਵੀ ਚੀਜ਼ ਇਹ ਨਹੀਂ ਹੈਗਾ ਵੀ ਸ਼ਰਾਬ ਛੱਡਣ ਦੇ ਨਾਲ ਤੁਹਾਡਾ ਹੱਥ ਪੈਰ ਜਾਂ ਅੰਗ ਪੈਰ ਜਾਂ ਪਾਸਾ ਖੜ੍ਹ ਜੂ ਜਾਂ ਤੁਹਾਨੂੰ ਅਧਰੰਗ ਹੋ ਜਾਊਗਾ ਜਾਂ ਤੁਹਾਨੂੰ ਬ੍ਰੇਨ ਸਟ੍ਰੋਕ ਹੋ ਜਾਊਗਾ, ਐਦਾਂ ਦਾ ਕੋਈ ਇਸ਼ੂ ਨਹੀਂ। ਜਦ ਕਿ ਤੁਸੀਂ ਉਸ ਚੀਜ਼ ਨੂੰ ਇੱਕ ਇਹ ਮੰਨ ਕੇ ਪੀਂਦੇ ਹੋ ਵੀ ਸ਼ਰਾਬ ਪੀਣ ਦੇ ਫਾਇਦੇ ਜ਼ਿਆਦਾ ਨੇ ਅਤੇ ਨੁਕਸਾਨ ਘੱਟ ਨੇ, ਅਤੇ ਉਹ ਚੀਜ਼ ਜਦੋਂ ਦਿਮਾਗ ਦੇ ਵਿੱਚ ਰਹਿੰਦੀ ਹੈ ਤਾਂ ਉਸ ਚੀਜ਼ ਨਾਲ ਕਦੇ ਵੀ ਕਿਸੇ ਵੀ ਨਸ਼ੇ ਤੋਂ ਜਾਂ ਕਿਸੇ ਮਾੜੀ ਬਲਾ ਤੋਂ ਛੁਟਕਾਰਾ ਜਿਹੜਾ ਨਹੀਂ ਪਾਇਆ ਜਾ ਸਕਦਾ ਜੀ।
ਮੇਰਾ ਕੱਲ ਇੱਕ ਦੋਸਤ ਮਿਲਿਆ ਮੈਨੂੰ ਲੁਧਿਆਣੇ ਤੇ ਬੜਾ ਸੈਡ ਜਿਹਾ ਫੀਲ ਕਰ ਰਿਹਾ ਸੀ।
ਜੀ।
ਮੈਂ ਕਿਹਾ ਕੀ ਹੋਇਆ? ਕਹਿੰਦਾ ਭਾਜੀ ਫੀਮ ਛੱਡੀ ਹੈ, ਜੀ ਨਹੀਂ ਲੱਗਦਾ, ਕਹਿੰਦਾ ਦੁਨੀਆ ਚੰਗੀ ਨਹੀਂ ਲੱਗਦੀ, ਦਸਤ ਲੱਗੇ ਰਹਿੰਦੇ ਐ।
ਜੀ
ਇਹ ਸਾਈਕੋਲੋਜੀਕਲ ਹੈ ਜਾਂ ਵਾਕਈ ਅਸਰ ਹੁੰਦਾ?
ਦੇਖੋ, ਸਾਈਕੋਲੋਜੀਕਲ ਹੈ। ਅਫੀਮ ਦੀ ਤਸੀਰ ਆ ਜਿਹੜੀ ਖੁਸ਼ਕ ਹੈ ਥੋੜ੍ਹ, ਜਦੋਂ ਆਪਾਂ ਮੰਨ ਲਓ ਖਾਂਦੇ ਹਾਂ ਤਾਂ ਲਗਭਗ ਸੌ ਚੋਂ ਨੱਬੇ ਪਚਾਨਵੇਂ ਲੋਕਾਂ ਨੂੰ ਜਿਹੜੀ ਕਬਜ਼ ਰਹਿੰਦੀ ਹੈ, ਹੈ ਨਾ, ਜਾਂ ਉਹ ਪੇਟ ਨੂੰ ਅੰਤੜੀ ਨੂੰ ਕੱਸ ਕੇ ਰੱਖਦੀ ਹੈ ਇੱਕ ਤਰ੍ਹਾਂ ਦੀ। ਉਹਦੇ ਨਾਲ ਥੋੜ੍ਹਾ ਬਹੁਤਾ ਚੇਂਜ ਆ ਸਕਦਾ ਹੈ ਵੀ ਦੋ ਚਾਰ ਪੰਜ ਦਿਨ ਜਿਹੜੇ ਸਾਨੂੰ ਲੂਜ਼ ਮੋਸ਼ਨ ਦੀ ਤਰ੍ਹਾਂ ਫੀਲ ਹੋ ਸਕਦਾ, ਕਿਉਂਕਿ ਬਾਡੀ ਆ, ਹਿਊਮਨ ਬਾਡੀ ਹੈ। ਪਰ ਨਹੀਂ, ਦਾਖਲ ਹੋਣ ਦੀ ਕੋਈ ਲੋੜ ਨਹੀਂ ਹੈਗੀ।
ਦਾਖਲ ਹੋਣਾ ਪੈਂਦਾ ਫਿਰ? ਕੋਈ ਲੋੜ ਨਹੀਂ।
ਘਰੇ ਸਾਡੇ ਸਭ ਕੁਛ ਹੈ, ਪੰਜ ਸੱਤ ਕੇਲੇ ਖਾ ਲਓ ਤੁਸੀਂ, ਇਸਬਗੋਲ ਦਹੀਂ ਦੇ ਵਿੱਚ ਮਿਲਾ ਕੇ ਖਾ ਲਓ, ਉਹਨਾਂ ਚੀਜ਼ਾਂ ਦੇ ਨਾਲ ਇਹ ਚੀਜ਼ਾਂ ਦਾ ਹੱਲ ਹੋ ਜਾਂਦਾ।
ਤੁਸੀਂ ਕਿਵੇਂ, ਜੇ ਕੋਈ ਫੀਮ ਛੱਡਣੀ ਚਾਹੁੰਦਾ ਤੁਹਾਡੇ ਕੋਲੇ ਆਵੇ ਤਾਂ ਕਿਵੇਂ ਮਦਦ ਕਰੋਗੇ ਫਿਰ?
ਦੇਖੋ, ਮੈਂ ਤਾਂ ਸਭ ਤੋਂ ਪਹਿਲਾਂ ਕਹਾਂਗਾ, ਸਭ ਤੋਂ ਪਹਿਲਾਂ ਆਪਣਾ ਦਿਮਾਗ ਰੈਡੀ ਕਰੋ। ਬਹੁਤ ਇੱਥੇ ਡਾਕਟਰ ਬੈਠੇ ਨੇ। ਮੈਂ ਜ਼ਿੰਦਗੀ ਦੇ ਵਿੱਚ ਆਪਣੀ 'ਚ ਕਦੇ ਵੀ ਕਿਸੇ ਨੂੰ ਬੇਈਮਾਨੀ ਨਾਲ ਸਲਾਹ ਨਹੀਂ ਲਿੱਤੀ। ਮਾੜਾ ਕਹਿਣ ਵਾਲੇ ਬਹੁਤ ਕਹੀ ਜਾਂਦੇ ਹੁੰਦੇ ਆ। ਦੇਖੋ, ਜਿੰਨੇ ਵੀ ਤੁਹਾਨੂੰ ਡਾਕਟਰ ਇਹ ਕਹਿੰਦੇ ਨੇ ਵੀ ਪਹਿਲੇ ਦਿਨ ਤੋਂ ਸਾਡੀ ਦਵਾਈ ਦੇ ਨਾਲ ਫੀਮ ਜਾਂ ਚਿੱਟਾ ਜਾਂ ਭੁੱਕੀ ਦਾ ਜਿਹੜਾ ਤੋੜ ਹੈ ਪਹਿਲੀ ਖੁਰਾਕ ਦੇ ਨਾਲ ਬਣਦਾ, ਉਹ ਸੌ ਪਰਸੈਂਟ ਤੁਹਾਨੂੰ ਦਵਾਈ ਦੇ ਵਿੱਚ ਕੈਮੀਕਲ ਪਾ ਕੇ ਦਿੰਦੇ ਨੇ। ਦੁਨੀਆ ਪਰ ਇੱਦਾਂ ਦੀ ਕੋਈ ਦਵਾਈ ਨਹੀਂ ਬਣੀ ਜਿਹੜੀ ਤੁਹਾਡੀ ਪਹਿਲੀ ਡੋਜ਼ ਦੇ ਨਾਲ ਤੁਹਾਡਾ ਨਸ਼ਾ ਛੁਡਾ ਦੇਵੇ।
ਹੂੰ ਨਹੀਂ ਹੋ ਸਕਦਾ।
ਸਭ ਤੋਂ ਵੱਡੀ ਜਿਹੜੀ ਡੋਜ਼ ਹੈ ਉਹ ਤੁਹਾਡੇ ਦਿਮਾਗ ਦੀ ਹੈ। ਜਦ ਤੱਕ ਤੁਹਾਡਾ ਦਿਮਾਗ ਪਾਵਰ ਦੇ ਵਿੱਚ ਹੈ ਨਹੀਂ, ਉਦੋਂ ਤੱਕ ਤੁਸੀਂ ਕਿਸੇ ਦਵਾਈ ਦੇ ਨਾਲ ਜਿਹੜਾ ਨਸ਼ਾ ਨਹੀਂ ਛੱਡ ਸਕਦੇ।
ਤੁਸੀਂ ਇਹ ਕਹਿ ਰਹੇ ਹੋ ਕਿ ਇੱਕ ਨਸ਼ਾ ਛਡਾਉਣ ਲਈ ਉਹ ਦੂਜੇ ਨਸ਼ੇ ਤੇ ਲਾ ਦਿੰਦੇ ਆ।
ਦੂਜੇ ਨਸ਼ੇ ਤੇ ਲਾ ਦਿੰਦੇ। ਤੁਸੀਂ ਦੇਖੋ ਵੀ ਕਿੰਨੀਆਂ ਸੈਂਟਰ ਖੁੱਲ੍ਹੇ ਹੋਏ ਨੇ, ਕਿੰਨੇ ਹੈਗੇ ਨੇ ਜਿਹੜੇ ਕਹਿੰਦੇ ਨੇ ਜੀਭ ਥੱਲੇ ਗੋਲੀ ਰੱਖੋ, ਆਪਣੀ ਭੁੱਕੀ ਤੋਂ ਜਾਂ ਚਿੱਟੇ ਤੋਂ ਛੁਟਕਾਰਾ ਪਾਓ।
ਹਾਂ,
ਤੁਸੀਂ ਇਹ ਦੇਖੋ।
ਆ ਥੋੜੇ ਦਿਨ ਪਹਿਲਾਂ ਵੀਡੀਓ ਦੇਖੀ ਤੁਸੀਂ, ਬਹੁਤ ਵਾਇਰਲ ਹੋਈ, ਸੈਂਕੜਿਆਂ ਦੀ ਗਿਣਤੀ 'ਚ ਪੰਜਾਬੀ, ਉਹ ਸੋਨੂ ਸੀਤੋ ਵਾਲਾ ਵੀ ਖੜਾ ਉਹਦੇ 'ਚ, ਜੀਭ ਥੱਲੇ ਰੱਖਣ ਵਾਲੀ ਗੋਲੀ ਪਿੱਛੇ ਲੜੀ ਜਾਂਦੇ ਆ।
ਬਿਲਕੁਲ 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 ਜੀ ਬਿਲਕੁਲ। ਤੁਸੀਂ ਇਹ ਦੇਖੋ ਵੀ ਕਿ ਉਹ ਵੀ ਗਲਤ ਹੈ ਜੀ।
ਉਹ ਵੀ ਗਲਤ ਹੈ।
ਤੁਸੀਂ ਦੇਖੋ ਕਿੰਨੇ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਜਾਂ ਜਿਹੜੇ ਅੱਧ ਉਮਰ ਦੇ ਲੋਕ ਆ, ਜਾਂ ਹੁਣ ਕਈ ਤਾਂ ਬਾਬੇ ਵੀ ਸਾਡੇ ਕੋਲ ਆਉਂਦੇ ਨੇ, ਉਹ ਵੀ ਜੀਭ ਥੱਲੇ ਰੱਖਣ ਵਾਲੀ ਗੋਲੀ ਖਾਂਦੇ ਨੇ। ਤੁਸੀਂ ਇਹ ਦੇਖੋ ਵੀ ਉਹ ਇੱਕ ਬੰਦਾ ਲਿਆ ਕੇ ਦਿਖਾ ਦਿਓ ਵੀ ਜਿਹੜਾ ਜੀਭ ਥੱਲੇ ਗੋਲੀ ਰੱਖਣ ਇੰਨੀ ਦੇਰ ਖਾਣ ਦੇ ਨਾਲ ਵੀ ਜੀਭ ਥੱਲੇ ਅਸੀਂ ਦੋ ਮਹੀਨੇ ਚਾਰ ਮਹੀਨੇ ਰੱਖੀ ਤੇ ਸਾਡਾ ਨਸ਼ਾ ਵੀ ਛੁੱਟ ਗਿਆ, ਸਾਡੀ ਗੋਲੀ ਵੀ ਛੁੱਟ ਗਈ। ਐਦਾਂ ਕਦੇ ਨਹੀਂ ਅੱਜ ਤੱਕ ਹੋਇਆ। ਤੁਸੀਂ ਜਿੰਨੇ ਵੀ ਤੁਸੀਂ ਕਹਿ ਲਓ ਵੀ ਜੀਭ ਥੱਲੇ ਗੋਲੀਆਂ ਖਾਂਦੇ ਨੇ, ਸਾਰੇ ਐਚ ਸੀ ਵੀ ਦੇ ਪੋਜ਼ੀਟਿਵ ਨੇ। ਕਾਲਾ ਪੀਲੀਆ ਸਾਰਿਆਂ ਨੂੰ ਹੁੰਦਾ ਹੁੰਦਾ, ਕਿਉਂਕਿ ਲੀਵਰ ਤੇ ਇੰਨਾ ਜ਼ਿਆਦਾ ਇਫੈਕਟ ਆ ਉਹਦਾ।
ਕਿਉਂ?
ਤੁਸੀਂ ਦੇਖੋ ਵੀ ਇੱਕ ਇੰਨੀ ਵੱਡੀ ਡੋਜ਼ ਤੋਂ ਇੱਕ ਛੋਟੀ ਜੀ ਚੌਲ ਦੇ ਦਾਣੇ ਜਿੰਨੀ ਗੋਲੀ ਤੁਹਾਨੂੰ ਤੁਹਾਡੇ ਸਰੀਰ ਨੂੰ ਸਾਰਾ ਦਿਨ ਖੜਾ ਕੇ ਰੱਖਦੀ ਹੈ, ਤਾਂ ਉਹਦੇ ਵਿੱਚ ਕੁਛ ਨਾ ਕੁਛ ਤਾਂ ਗਲਤ ਹੈਗਾ। ਹੁਣ ਤੁਸੀਂ ਚਿੱਟੇ ਤੋਂ ਵੀ ਖਤਰਨਾਕ ਹੈ।
ਫਿਰ ਤਾਂ ਉਹ ਚਿੱਟੇ ਤੋਂ ਵੀ ਖਤਰਨਾਕ ਹੋ ਗਈ।
ਤੁਸੀਂ ਦੇਖੋ ਜਿੰਨੇ ਵੀ ਡਾਕਟਰ ਬੈਠੇ ਆ, ਜਦੋਂ ਮਰੀਜ਼ ਠੀਕ ਨਹੀਂ ਹੁੰਦਾ ਉਹ ਕੀ ਕਰਦੇ ਨੇ? ਉਹ ਬੀਟਾਮੈਥਾਸੋਨ, ਡੈਕਸਾਮੈਥਾਸੋਨ ਜਾਂ ਪ੍ਰੈਡਨੀਸੋਲੋਨ ਦੀਆਂ ਗੋਲੀਆਂ ਤੁਹਾਨੂੰ ਦਵਾਈ ਦੇ ਨਾਲ ਲਾ ਕੇ ਦਿੰਦੇ ਨੇ। ਉਹ ਕੀ ਹੈ ਜੀ? ਉਹ ਸਿਰਫ ਕੈਟਾਲਿਸਟ ਦਾ ਕੰਮ ਕਰਦਾ। ਕੈਟਾਲਿਸਟ ਦਾ ਕੰਮ ਹੁੰਦਾ ਬਾਡੀ ਦੇ ਵਿੱਚ ਰਿਐਕਸ਼ਨ ਨੂੰ ਤੇਜ਼ ਕਰਨਾ। ਜੇ ਤੁਹਾਡਾ ਬਲੱਡ ਦੇ ਵਿੱਚ ਇੱਕ ਮਿੰਟ ਦੇ ਵਿੱਚ ਸੌ ਸੈੱਲ ਸਕਰੀਟ ਹੁੰਦਾ, ਤਾਂ ਉਹ ਜਿਹੜੀ ਇੱਕ ਸਟੀਰੋਇਡ ਆ ਤਾਂ ਇੱਕ ਮਿੰਟ ਦੇ ਵਿੱਚ ਇੱਕ ਹਜ਼ਾਰ ਸੈੱਲ ਸਕਰੀਟ ਹੋਣ ਲੱਗ ਜਾਂਦੀ ਹੈ। ਮਤਲਬ ਇੰਨੀ ਕੁ ਜ਼ਿਆਦਾ ਤੁਹਾਡੀ ਬਾਡੀ ਦੇ ਵਿੱਚ ਰਿਐਕਸ਼ਨ ਤੇਜ਼ ਹੋ ਜਾਣੀ ਹੈ। ਜਦੋਂ ਤੁਹਾਡੀ ਬਾਡੀ ਦੇ ਵਿੱਚ ਰਿਐਕਸ਼ਨ ਤੇਜ਼ ਹੋਊਗੀ, ਤੁਹਾਡੇ ਹਾਰਟ ਨੂੰ ਦਸ ਗੁਣਾ ਵੱਧ ਕੰਮ ਕਰਨਾ ਪਊਗਾ। ਜਦੋਂ ਹਾਰਟ ਨੂੰ ਦਸ ਗੁਣਾ ਵੱਧ ਕੰਮ ਕਰਨਾ ਪਏਗਾ ਤਾਂ ਤੁਹਾਡਾ ਹਾਰਟ ਦੀ ਜਿਹੜੀ ਉਮਰ ਹੈ ਉਨੀ ਘਟੇਗੀ, ਉਨੀ ਉਹਦੀ ਲਾਈਫ ਘਟੇਗੀ, ਉਨਾ ਉਹ ਛੇਤੀ ਖਰਾਬ ਹੋਏਗਾ। ਇਹ ਚੀਜ਼ਾਂ ਤੇ ਜਿਹੜੇ ਸਾਡੇ ਲੋਕ ਆ ਉਹ ਕਦੇ ਵੀ ਧਿਆਨ ਨਹੀਂ ਦਿੰਦੇ, ਜਦ ਕਿ ਉਹ ਛੇਤੀ ਠੀਕ।
ਬਟ ਡਾਕਟਰ ਸਾਹਿਬ, ਮੈਂ ਤਾਂ ਤੁਹਾਡੀ ਗੱਲਾਂ ਇੰਨੀਆਂ ਗੰਭੀਰ ਨੇ, ਬਹੁਤ ਵੱਡੀ ਗਿਣਤੀ ਪੰਜਾਬ ਦੀ ਇਸ ਗੋਲੀ ਤੇ ਲਾਤੀ ਔਰ ਸਰਕਾਰੀ ਹਸਪਤਾਲ ਚੋਂ ਗੋਲੀ ਮਿਲਦੀ ਹੈ, ਕਿਤੋਂ ਇਹ ਵੀ ਨਹੀਂ ਬਾਹਰੋਂ ਮਿਲਦੀ ਹੋਵੇ।
ਜੀ
ਜਿਹੜੇ ਨਸ਼ਾ ਛੱਡ ਕੇ ਉਹ ਗੋਲੀ ਤੇ ਲੱਗ ਗਏ, ਆਯੁਰਵੇਦ ਉਹ ਗੋਲੀ ਤੋਂ ਕਿਵੇਂ ਹਟਾਊਗਾ?
ਠੀਕ ਹੈ ਜੀ।
ਇਹਦਾ ਹੱਲ ਦੱਸੋ ਸਾਨੂੰ ਅੱਜ।
ਆਯੁਰਵੇਦ ਸਭ ਤੋਂ ਪਹਿਲਾਂ ਕਹਿੰਦਾ ਜੀ ਆਪਣੇ ਮਨ ਨੂੰ ਕਾਇਮ ਕਰੋ। ਜਦ ਤੱਕ ਤੁਹਾਡਾ ਮਨ ਕੈੜਾ ਨਹੀਂ, ਆਯੁਰਵੇਦ ਸਿਰਫ ਤਾਕਤ ਦੇ ਸਕਦਾ ਹੈ, ਤੁਹਾਡੇ ਮਨ ਦੇ ਵਿੱਚੋਂ ਨਸ਼ਾ ਨਹੀਂ ਕੱਢ ਸਕਦਾ। ਬਹੁਤ ਆਪਣੀਆਂ ਬੈਠ ਕੇ ਡੱਬੀਆਂ ਦਿਖਾਉਂਦੇ ਨੇ ਵੀ ਸਾਡੇ ਕੈਪਸੂਲ ਖਾ ਲਓ, ਸਾਡੀਆਂ ਪੁੜੀਆਂ ਖਾ ਲਓ। ਪੁੜੀਆਂ ਦੇ ਵਿੱਚ ਸਾਰੀਆਂ ਉਹੀ ਜ਼ਹਿਰਾਂ ਵਾਲੀਆਂ ਹੀ ਗੋਲੀਆਂ ਮਿਕਸ ਕਰ ਕਰਕੇ ਦਿੰਦੇ ਨੇ। ਇਹ ਮੈਂ ਸਾਫ਼ ਗੱਲ ਕਹਿਣਾ ਹੁੰਦਾ, ਕਿਉਂਕਿ ਮਨ ਤੋਂ ਸਭ ਕੁਝ ਛੱਡਿਆ ਜਾਂਦਾ ਹੈ। ਤੁਹਾਡੇ ਮਨ ਦੇ ਉੱਪਰ ਕੰਟ ਜਿਹੜਾ ਤੁਹਾਡੀ ਬਾਡੀ 'ਤੇ ਕੰਟਰੋਲ ਹੈ ਉਹ ਸਾਰਾ ਤੁਹਾਡੇ ਮਨ ਦਾ ਹੈ। ਮਨ ਅਗਰ ਬਾਡੀ 'ਤੇ ਪੂਰਾ ਕਾਬੂ ਪਾ ਸਕਦਾ ਤਾਂ ਉਸ ਤੋਂ ਵੱਡੀ ਕੋਈ ਜਿਹੜੀ ਸ਼ਕਤੀ ਨਹੀਂ ਹੈਗੀ ਵੀ ਤੁਹਾਡੇ ਰੋਗ ਨੂੰ ਖਤਮ ਕਰ ਸਕੇ।
ਤੁਸੀਂ ਬਿਲਕੁਲ ਡਿਫਰੈਂਟ ਪਰਸਪੈਕਟਿਵ ਦੇ ਰਹੇ ਹੋ। ਇੱਕ ਹੋਰ ਵਿਅਕਤੀ ਨੇ, ਉਹਨਾਂ ਨਾਲ ਇੱਕ ਦਿਨ ਮੈਂ ਇੰਟਰਵਿਊ ਕੀਤਾ ਸੀ, ਉਹ ਕਹਿੰਦੇ ਵੀ ਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਡੋਡੇ ਖਾ ਕੇ ਕਦੇ ਕੋਈ ਬੰਦਾ ਚੋਰੀ ਨਹੀਂ ਕਰਦਾ, ਨਸ਼ਾ ਡੋਡਿਆਂ ਦਾ ਇੰਨਾ ਵਧੀਆ, ਕੋਈ ਬੰਦਾ ਲੜਾਈ ਨਹੀਂ ਕਰਦਾ, ਕਿਸੇ ਔਰਤ ਦੀ ਬਾਂਹ ਨਹੀਂ ਫੜਦਾ, ਉਹ ਤਾਂ ਚੌਥਾ ਪੈਗ ਲਾ ਕੇ ਬਾਂਹ ਫੜਨੀ ਵੀ ਸ਼ਰਾਬ ਵੀ ਮਾੜੀ ਹੈ, ਡੋਡੇ ਖਾਓ, ਸਰੀਰ ਹਮੇਸ਼ਾ ਉੜਜੂ ਉੜਜੂ ਕਰਦਾ, ਨਜ਼ਾਰੇ ਲੈਂਦਾ ਫਿਰਦਾ। ਕੀ ਇਹ ਪੋਜ਼ਿਟਿਵ ਬ੍ਰਾਂਡਿੰਗ ਹੋਣੀ ਚਾਹੀਦੀ ਹੈ?
ਦੇਖੋ, ਸਾਡੀ ਗੁਰਬਾਣੀ ਕਹਿੰਦੀ ਹੈ ਜੀ ਉਤਭੁਜ, ਹੈ ਨਾ? ਉਤਭੁਜ ਮਤਲਬ ਮਿੱਟੀ ਦੇ ਵਿੱਚ ਪੈਦਾ ਹੋਣ ਵਾਲੀਆਂ ਚੀਜ਼ਾਂ। ਜਿਹੜੀ ਚੀਜ਼ ਮਿੱਟੀ ਦੇ ਵਿੱਚ ਪੈਦਾ ਹੁੰਦੀ ਆ ਉਹ ਕਦੇ ਮਾੜੀ ਨਹੀਂ ਹੈਗੀ, ਪਰ ਜੇ ਤੁਸੀਂ ਉਸ ਚੀਜ਼ ਨੂੰ ਇੱਕ ਨਸ਼ਾ ਸਮਝ ਕੇ ਖਾਂਦੇ ਹੋ ਤਾਂ ਉਹ ਚੀਜ਼ ਮਾੜੀ ਹੈ। ਸਾਡਾ ਦਿਮਾਗ ਖਾਣ ਲੱਗੇ ਕੀ ਸੋਚਦਾ? ਜਿਹੜਾ ਸਾਡਾ ਦਿਮਾਗ ਖਾਣ ਲੱਗੇ ਸੋਚਦਾ ਵੀ ਬਸ ਭੁੱਖ ਜ਼ਿਆਦਾ ਲੱਗੀ ਹੋਈ ਹੈ, ਮੈਂ ਤਾਂ ਪੇਟ ਰੱਜ ਕੇ ਖਾਣਾ ਖਾਣਾ, ਤਾਂ ਉਹ ਇੱਕ ਤਰ੍ਹਾਂ ਦਾ ਬਾਡੀ ਨੂੰ ਤੁਹਾਡੀ ਨੂੰ ਰੱਜਿਆ ਹੋਇਆ ਖਾਣਾ ਖਰਾਬ ਹੀ ਕਰੂਗਾ ਜੇ ਕਿ ਤੁਸੀਂ ਖਾ ਕੇ ਉਸ ਨੂੰ ਬੈਠਦੇ ਹੋ।
ਦੂਜਾ ਨੰਬਰ ਇਹ ਹੈ, ਫੀਮ ਹੈ ਕੋਈ ਵੀ ਆ ਜਾਂ ਭੁੱਕੀ ਹੈ, ਉਹ ਇੱਕ ਮੈਡੀਸਨ ਹੈ, ਪਰ ਜਦੋਂ ਉਹਦੇ ਵਿੱਚ ਮਿਲਾਵਟ ਆ ਜਾਵੇ ਜਾਂ ਤੁਹਾਡੇ ਖਾਣ ਤੋਂ ਪਹਿਲਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਆ ਜਾਵੇ ਵੀ ਮੈਂ ਤਾਂ ਖਾ ਕੇ ਸਰੀਰ ਮੇਰਾ ਉੱਡੂ ਉੱਡੂ ਕਰੂਗਾ, ਕਿਉਂਕਿ ਉਹ ਮਨ ਦੇ ਵਿੱਚ ਪਹਿਲਾਂ ਆ ਗਿਆ ਨਾ, ਤਾਂ ਜੇ ਉਸ ਚੀਜ਼ ਨੇ ਅੰਦਰ ਜਾ ਕੇ ਖਿੜਨਾ ਨਹੀਂ, ਉਹ ਤਾਂ ਵੀ ਦਸ ਗੁਣਾ ਜਿਹੜੀ ਵੱਧ ਖਿੜਦੀ ਆ। ਬਸ ਸਿਰਫ ਇੰਨੀ ਕੁ ਖੇਡ ਹੈ ਜੀ।
ਜਿਵੇਂ ਸਾਡੇ ਡਰਾਈਵਰ ਵੀਰਾਂ ਨੂੰ ਬਹੁਤ ਬਦਨਾਮ ਕੀਤਾ ਪਿਛਲੇ ਦਿਨਾਂ 'ਚ, ਬਹੁਤ ਸਾਰੇ ਡਰਾਈਵਰ ਵੀਰਾਂ ਦੇ ਫੋਨ ਆਏ ਕਿ ਇੱਕ ਐਪੀਸੋਡ ਇਹ ਕਰੋ ਕਿ ਭਾਈ ਸਾਰੇ ਡਰਾਈਵਰ ਕੋਈ ਭੁੱਕੀ ਖਾ ਕੇ ਥੋੜੀ ਡਰਾਈਵਰੀ ਕਰੀ ਜਾਂਦੇ ਆ, ਤਾਂ ਸਰੀਰ ਨੂੰ ਗਜਾਉਣ ਦੀ ਗੱਲ ਹੈ।
ਜੀ।
ਉਹ ਕਹਿੰਦੇ ਕਿ ਹੋ ਸਕਦਾ ਥੋੜੇ ਬਹੁਤ ਹੋਣਗੇ, ਪਰ ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ।
ਜੀ ਬਿਲਕੁਲ ਜੀ।
ਕੀ ਇਹ ਮਾਈਂਡਸੈਟ ਰੋਂਗ ਹੈ ਡਾਕਟਰ ਸਾਹਿਬ ਕਿ ਜਿੰਨੀ ਮਿਹਨਤ ਵਾਲੇ ਕੰਮ ਹੈ, ਅੱਜ ਕੱਲ ਜਨਤਾ ਇਹ ਕਹਿਣ ਲੱਗ ਗਈ ਮੁੰਡੇ ਵੀ ਯਾਰ ਸਾਰੀ ਦਿਹਾੜੀ ਕੰਮ ਕਰਨਾ, ਭੋਰਾ ਖਾ ਲਈਏ, ਥੋੜਾ ਸਮਾਨ ਲਾ ਲਈਏ ਬਾਈ।
ਦੇਖੋ
ਫਿਰ ਗੀਤਾਂ ਨੇ ਵੀ ਉਸ ਤਰੀਕੇ ਨਾਲ ਇਹਨੂੰ ਪ੍ਰੈਜ਼ੈਂਟ ਕਰਤਾ ਗਾਣਿਆਂ ਦੇ ਵਿੱਚ ਕਿ ਕਾਲੀ ਨਾਗਣੀ ਹੀ ਇੱਕ ਇੱਕ ਚੜ੍ਹਤ ਦਾ ਇੱਕ ਸਿੰਬਲ ਬਣ ਗਈ ਸੁਸਾਇਟੀ ਦੇ ਵਿੱਚ ਕਿ ਚਾਂਦੀ ਦੀ ਡੱਬੀ 'ਚ ਮੈਂ ਰੱਖੀ ਹੈ।
ਦੇਖੋ, ਜਦੋਂ ਇਹ ਕਹਿ ਲਓ ਵੀ ਕਿਸੇ ਟਾਈਮ ਚਿੱਟੇ ਦਾ ਲੋਕਾਂ ਨੂੰ ਪਤਾ ਨਹੀਂ ਸੀਗਾ, ਜਦੋਂ ਤੋਂ ਇੱਕ ਗਾਣਿਆਂ ਦੇ ਵਿੱਚ ਚਿੱਟਾ ਵੱਜਣ ਲੱਗ ਗਿਆ ਜੀ ਜਾਂ ਕਿਸੇ ਤਰ੍ਹਾਂ ਦਾ ਇੱਦਾਂ ਦਾ ਫੈਲਾਅ ਹੋਇਆ, ਤਾਂ ਉਦੋਂ ਜਿਹੜੇ ਪਿੰਡਾਂ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਸਾਲ ਦੇ ਬੱਚੇ ਸੀਗੇ, ਤਾਂ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਚਿੱਟਾ ਕੀ ਚੀਜ਼ ਹੁੰਦੀ ਆ। ਜਦੋਂ ਤੁਸੀਂ ਇੱਕ ਕਹਿ ਲਓ ਵੀ ਲੋੜ ਤੋਂ ਪਹਿਲਾਂ ਜਾਂ ਉਮਰ ਤੋਂ ਪਹਿਲਾਂ ਕੋਈ ਵੀ ਚੀਜ਼ ਟੀਨਏਜ ਨੂੰ, ਇੱਕ ਨਵੀਂ ਉਮਰ ਨੂੰ ਦਿਖਾਉਂਦੇ ਹੋ ਜਾਂ ਨਵੀਂ ਉਮਰ ਨੂੰ ਪੇਸ਼ ਕਰਦੇ ਹੋ, ਤਾਂ ਉਹ ਲੋੜ ਤੋਂ ਪਹਿਲਾਂ ਵਰਤਣ ਲੱਗ ਜਾਂਦਾ ਉਸ ਚੀਜ਼ ਨੂੰ। ਕਿਸੇ ਟਾਈਮ ਜਿਹੜੀ ਪੋਬਰਟੀ ਸੀਗੀ, ਅਨੁਵੰ ਅਨੁਵੰਸ਼ਿਕਤਾ ਦੀ ਉਮਰ ਸੀਗੀ, ਸੈਕਸੁਅਲ ਦੀ ਉਮਰ ਸੀ, ਉਹ ਅਠਾਰਾਂ ਸਾਲ ਦੀ ਉਮਰ ਸੀਗੀ, ਉਸ ਟਾਈਮ ਤੋਂ ਕਹਿ ਲਓ ਵੀ ਜਵਾਨੀ ਫੁੱਟਣ ਲੱਗਦੀ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਕਹਿ ਲਓ ਵੀ ਦਸ ਦਸ ਸਾਲ ਦੇ ਜਿਹੜੇ ਬੱਚੇ ਆ, ਸੋਸ਼ਲ ਮੀਡੀਆ ਦੇਖ ਕੇ ਉਹਨੂੰ ਪਾਗਲ ਹੋਏ ਪਏ ਨੇ। ਤੇ ਉਹ ਕੀ ਗੱਲ ਆ ਵੀ ਜਿਹੜਾ ਸੋਸ਼ਲ ਮੀਡੀਆ 'ਤੇ ਦਿਖਾਇਆ ਹੀ ਸਭ ਕੁਝ ਪਹਿਲਾਂ ਜਾ ਚੁੱਕਿਆ ਹੈ, ਉਮਰ ਤੋਂ ਪਹਿਲਾਂ ਬੱਚਿਆਂ ਨੇ, ਨੌਜਵਾਨੀ ਨੇ ਦੇਖ ਲਿਆ, ਤਾਂ ਉਹ ਉਮਰ ਤੋਂ ਪਹਿਲਾਂ ਆਪਣੇ ਸਿਹਤ 'ਤੇ ਉਹਦਾ ਪ੍ਰਯੋਗ ਵੀ ਜ਼ਰੂਰ ਕਰੂਗਾ। ਤਾਂ ਇਹ ਸਾਰਾ ਪ੍ਰਭਾਵ ਜਿਹੜਾ ਪੈਂਦਾ ਕਿਤੇ ਨਾ ਕਿਤੇ ਜਾ ਕੇ, ਤਾਂ ਫਿਰ ਜਿਹੜਾ ਸਾਡੇ ਮਾੜਾ ਅਸਰ ਸਾਡੇ ਲੋਕਾਂ 'ਤੇ ਦਿਖਾਉਂਦਾ ਹੀ ਦਿਖਾਉਂਦਾ ਜੀ।
ਹੂੰ ਜਿਹੜਾ ਟਰਾਮਾਡੋਲ ਦੀ ਗੋਲੀ ਜਾਂ ਜਿਹੜਾ ਜਿਹੜੀ ਜੀਭ ਥੱਲੇ ਰੱਖਣ ਵਾਲੀ ਗੋਲੀ ਇਹਦੇ ਤੇ ਲੱਗਿਆ, ਕੀ ਡਾਕਟਰ ਭੰਗੂ ਸਾਹਿਬ ਉਹ ਗੋਲੀ ਛੁਡਵਾ ਸਕਦੇ ਆ? ਬਹੁਤ ਹਾਂ ਜਾਂ ਨਾ ਜਵਾਬ ਦਿਓ।
ਦੇਖੋ, ਇਹਦੇ ਵਿੱਚ ਹਾਂ ਤੇ ਨਾ 'ਚ ਜਵਾਬ ਹੈ ਜੀ ਬਿਲਕੁਲ। ਜਿਹੜਾ ਬੰਦਾ ਛੱਡਣ ਲਈ ਤਿਆਰ ਆ, ਉਹਦਾ ਸੌ ਪਰਸੈਂਟ ਬਿਲਕੁਲ ਛੁੱਟਦਾ। ਸਭ ਤੋਂ ਪਹਿਲਾਂ ਮਨ ਹੈ, ਮੈਂ ਹਰ ਬੰਦੇ ਨੂੰ ਇਹ ਕਹਿਣਾ ਹੁੰਦਾ, ਮੈਂ ਕਦੇ ਇਹ ਨਹੀਂ ਕਹਿੰਦਾ ਹੁੰਦਾ ਵੀ ਮੇਰੀ ਦਵਾਈ ਤੁਸੀਂ ਪਹਿਲੀ ਡੋਜ਼ ਦੇ ਨਾਲ ਨਸ਼ਾ ਛੱਡ ਜਾਂਦੇ ਹੋ, ਕਦੇ ਵੀ ਇਹ ਗੱਲ ਅੱਜ ਤੱਕ ਨਹੀਂ ਕਹੀ।
ਹੂੰ
ਬੰਦਾ ਸੌ ਪਰਸੈਂਟ ਛੱਡਦਾ, ਬਹੁਤ ਜ਼ਿਆਦਾ ਲੋਕਾਂ ਨੇ ਛੱਡ ਵੀ ਦਿੱਤਾ, ਪਰ ਤੁਹਾਡਾ ਸਭ ਤੋਂ ਪਹਿਲਾਂ ਮਨ ਕੈੜਾ ਹੋਣਾ ਬਹੁਤ ਜ਼ਰੂਰੀ ਹੈ।
ਸ਼ਰਤੀਆ ਇਲਾਜ ਨਹੀਂ,
ਨਹੀਂ, ਅਸੀਂ ਦੇਖੋ ਮੈਂ ਕਦੇ ਵੀ ਮੈਂ ਨਹੀਂ ਕਰਦਾ ਜੀ ਕਦੇ ਵੀ ਨਹੀਂ ਨਹੀਂ
ਤੁਸੀਂ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਕਿ ਪਹਿਲੇ ਦਿਨ ਆਓ ਸ਼ਰਤੀਆ ਇਲਾਜ ਹੈ, ਇੱਕ ਗੋਲੀ ਨਾਲ ਸਾਰਾ ਵੀਹ ਸਾਲ ਦਾ ਨਸ਼ਾ ਛੱਡ ਦਿਓਗੇ?
ਦੇਖੋ, ਜਿਹੜੇ ਸ਼ਰਤਾਂ ਲਾਉਂਦੇ ਨੇ ਉਹਨਾਂ ਦੀਆਂ ਦਵਾਈਆਂ ਦੇ ਵਿੱਚ ਸਿਰਫ ਕੈਮੀਕਲ ਤੋਂ ਇਲਾਵਾ ਕੁਝ ਨਹੀਂ ਹੁੰਦਾ ਜੀ, ਆਪਾਂ ਉਹ ਚੀਜ਼ ਪਾ ਨਹੀਂ ਸਕਦੇ, ਕਿਉਂਕਿ ਸੌ ਪਰਸੈਂਟ ਲੱਗਦਾ ਜੀ, ਫਿਰ ਉਹ ਨਹੀਂ ਛੱਡਿਆ ਜਾਣਾ।
ਤਾਂ ਬੰਦਾ ਉਹ ਛੱਡ ਕੇ ਉਹਦੇ ਤੇ ਲੱਗ ਗਿਆ, ਫਿਰ ਉਹ ਨਹੀਂ ਛੱਡਿਆ ਜਾਣਾ।
ਉਹ ਕੈਪਸੂਲ ਦੇਈ ਜਾਂਦੇ ਨੇ ਜਾਂ ਜੈਮ ਜੇ ਬਣਾ ਬਣਾ ਕੇ ਦੇਈ ਜਾਂਦੇ ਨੇ, ਜਾਂ ਪੁੜੀਆਂ ਦਾ ਬਹੁਤ ਰਿਵਾਜ ਅੱਜ ਕੱਲ੍ਹ, ਉਹ ਬਣਾ ਬਣਾ ਕੇ
ਤਾਂ ਪਹਿਲਾਂ ਇੱਕ ਨਸ਼ਾ ਤੋਂ ਬਾਅਦ ਗੋਲੀਆਂ ਤੇ ਲੱਗ ਗਿਆ, ਗੋਲੀਆਂ ਛੁਡਾਉਣ ਲਈ ਫਿਰ ਡਾਕਟਰ ਸਾਹਿਬ ਵਾਲੇ ਨਸ਼ੇ ਤੇ ਲੱਗ ਗਿਆ, ਫਿਰ ਉਹ ਸਾਰੀ ਉਮਰ ਉਹ ਨਹੀਂ ਛੱਡ ਸਕਣਾ।
ਉੱਧਰੋਂ ਫਿਰ ਉਹ ਉਹ ਡਾਕਟਰ ਦਾ ਗਾਹਕ ਬਣ ਜਾਂਦਾ ਜੀ, ਫਿਰ ਸਾਰੀ ਉਮਰ ਉਹ ਨਹੀਂ ਛੁੱਟਦਾ ਹੈਗਾ, ਕਿਉਂਕਿ ਫਿਰ ਉਹ ਗੱਲ ਤਾਂ ਇਹ ਆ ਵੀ ਡਾਕਟਰ ਤਾਂ ਆਪਣੇ ਪੈਸੇ ਬਣਾਈ ਜਾਂਦਾ, ਪਰ ਨਾਲ ਨਾਲ ਮਾੜੇ ਕਰਮ ਜਿਹੜੇ ਉਹਦੀ ਪਰਮਾਤਮਾ ਦੀ ਡਾਇਰੀ ਦੇ ਵਿੱਚ ਉਹ ਵੀ ਆਪਣੇ ਨਾਲ ਨਾਲ ਲਿਖਾਈ ਜਾਂਦਾ।
ਤੁਸੀਂ ਇਹ ਕਹਿ ਰਹੇ ਹੋ ਕਿ will power ਲੈ ਕੇ ਆਓ, ਆਪਦੇ ਮਨ ਨੂੰ ਸਮਝਾ ਕੇ ਆਓ ਤੇ ਤੁਸੀਂ ਆਯੁਰਵੇਦ ਦੇ ਰਾਹੀਂ ਹੈਲਪ ਕਰੋਗੇ ਉਹਨੂੰ ਛੱਡਣ ਦੇ ਲਈ।
ਬਿਲ ਪਾਵਰ ਸਭ ਤੋਂ ਵੱਡੀ ਚੀਜ਼ ਹੈ ਜੀ। ਬਿਲਕੁਲ ਜੀ, ਆਯੁਰਵੇਦਾ ਤੁਹਾਡੇ ਮਨ ਨੂੰ ਤੇ ਤਨ ਨੂੰ ਤਾਕਤ ਦੇ ਸਕਦਾ ਹੈ, ਨਾ ਕਿ ਤੁਹਾਡੇ ਅੰਦਰੋਂ ਕੁਝ ਬਾਹਰ ਕੱਢ ਕੇ ਰੱਖ ਦੇਵੇ ਵੀ ਤੁਹਾਡੇ ਦਿਮਾਗ 'ਚੋਂ ਕੋਈ ਚੀਜ਼ ਕੱਢ ਦੇਵੇ। ਬਾਕੀ ਤਾਂ ਸਾਡੀ ਇਹ ਆ ਵੀ ਸਾਡੀ ਕਾਉਂਸਲਿੰਗ ਹੈ ਵੀ ਤੁਸੀਂ ਕਿਵੇਂ ਕਿਹੜੀ ਚੀਜ਼ ਤੋਂ ਬਾਹਰ ਨਿਕਲ ਸਕਦੇ ਹੋ, ਉਹਦੇ ਨਾਲ ਜਿਹੜਾ ਹੋਰ ਅਸਰ ਪੈ ਜਾਂਦਾ ਜੀ।
ਕੀ ਦੋ ਚਾਰ ਗੱਲਾਂ ਦੱਸੋ ਜਿਹੜੀਆਂ ਰੋਕਦੇ ਹੋ ਤੁਸੀਂ ਆਮ? ਵੈਸੇ ਵੀ ਜੇ ਕੋਈ ਬਿਮਾਰ ਨਹੀਂ ਵੀ ਹੈ ਤਾਂ ਸਧਾਰਨ ਬੰਦੇ ਨੂੰ ਵੀ ਕੀ ਗਾਈਡ ਕਰਦੇ ਹੋ, ਫੂਡ ਦੇ ਵਿੱਚ ਪੰਜਾਬੀਆਂ ਨੂੰ ਕੀ ਚੇਂਜ ਲਿਆਉਣਾ ਚਾਹੀਦਾ?
ਜੀ। ਦੇਖੋ, ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਧ ਜਿਹੜਾ ਅਸੀਂ ਮੈਦਾ ਖਾ ਰਹੇ ਹੋ ਜਾਂ ਤਲਿਆ ਹੋਇਆ ਪਦਾਰਥ ਖਾ ਰਹੇ ਹੋ, ਤੁਸੀਂ ਕਦੇ ਵੀ ਸੜਕ 'ਤੇ ਚਲੇ ਜਾਓ, ਜੇ ਮੰਨ ਲਓ ਚਾਰ ਰੇਹੜੀਆਂ ਫਰੂਟਾਂ ਵਾਲੀਆਂ, ਦੋ ਰੇਹੜੀਆਂ ਬਰਗਰ ਪੀਜ਼ੇ ਦੀਆਂ, ਤਾਂ ਫਰੂਟ ਕਿਸੇ ਵੀ ਜਿਹੜੀ ਫਰੂਟ ਵਾਲੀ ਰੇਹੜੀ 'ਤੇ ਤੁਹਾਨੂੰ ਭੀੜ ਨਹੀਂ ਮਿਲੂਗੀ।
ਮੋਮੋਜ਼,
ਤੁਹਾਨੂੰ ਸ਼ਾਮ ਨੂੰ ਬਰਗਰ ਪੀਜ਼ਿਆਂ ਵਾਲੀ ਰੇਹੜੀ 'ਤੇ ਭੀੜ ਮਿਲੂਗੀ, ਕਿਉਂਕਿ ਨੌਜਵਾਨਾਂ ਦੀ ਜਿਹੜੀ ਜੀਭ ਨੂੰ ਟੇਸਟ ਇੰਨਾ ਕੁ ਜ਼ਿਆਦਾ ਲੱਗ ਚੁੱਕਿਆ। ਉਹ ਤੁਸੀਂ ਇਹ ਦੇਖੋ, ਤੁਸੀਂ ਵੱਡੇ ਵੱਡੇ ਹੋਸਪਿਟਲਾਂ 'ਚ ਚਲੇ ਜਾਓ, ਪਿੱਛੇ ਜੇ ਅਖਬਾਰ 'ਚ ਖਬਰ ਲੱਗੀ ਸੀ ਮਹੀਨਾ ਕੁ ਪਹਿਲਾਂ ਵੀ ਡੀ ਐਮ ਸੀ ਦੇ ਵਿੱਚ ਤੁਸੀਂ ਇਹ ਕਹਿ ਲਓ ਵੀ ਦੋ ਜਿਹੜੇ ਰੋਜ਼ ਬੱਚਿਆਂ ਦਾ ਜਿਹੜਾ ਲਿਵਰ ਫੇਲੀਅਰ ਹੋ ਰਿਹਾ, ਉਹਦਾ ਮੇਨ ਕਾਰਨ ਕੀ ਹੈ? ਮੋਮੋਜ਼ ਹੋ ਗਏ, ਬਰਗਰ ਹੋ ਗਏ, ਪੀਜ਼ੇ ਹੋ ਗਏ ਤੁਹਾਡੇ ਇਹ। ਜਦ ਕਿ ਇਹ ਤੁਸੀਂ ਇਹ ਕਹਿ ਲਓ ਵੀ ਮਾਂ ਬਾਪ ਆ ਜਿਹੜੇ ਸਾਡੇ, ਉਹ ਵੀ ਨਹੀਂ ਰੋਕ ਰਹੇ। ਉਹ ਨਤੀਜਾ ਨਿਕਲੇ ਤੋਂ ਹੀ ਪਤਾ ਲੱਗਦਾ ਵੀ ਇਸ ਚੀਜ਼ ਦਾ ਅੰਦਰ ਬਣ ਕੀ ਗਿਆ, ਉਸ ਟਾਈਮ ਤੱਕ ਕਹਾਣੀ ਹੈ ਜਿਹੜੀ ਉਹ ਪਾਰ ਲੰਘ ਜਾਂਦੀ ਹੈ ਜੀ।
ਸ਼ਰਾਬ ਵੀ ਛੱਡੀ ਜਾ ਸਕਦੀ ਹੈ?
ਸ਼ਰਾਬ ਵੀ ਬਿਲਕੁਲ ਛੱਡੀ ਜਾ ਸਕਦੀ ਹੈ ਜੀ। ਬਹੁਤ ਇਹ ਦੇਖੋ, ਬਹੁਤ ਸੌਖੇ ਤਰੀਕੇ ਨੇ ਕਿਸੇ ਵੀ ਚੀਜ਼ ਨੂੰ ਛੱਡਣਾ ਜਾਂ ਉਹਨੂੰ ਭੁੱਲਣਾ। ਇੱਕ ਦਿਲ ਚੋਂ ਕੱਢਣਾ ਅਲੱਗ ਗੱਲ ਹੁੰਦੀ ਹੈ। ਦੇਖੋ, ਸ਼ੌਂਕ ਇੱਕ ਅਲੱਗ ਗੱਲ ਹੈ, ਇਸ਼ਕ ਇੱਕ ਅਲੱਗ ਗੱਲ ਹੈ, ਅਤੇ ਆਪਣਾ ਜਿਹੜਾ ਇਸ਼ਕ ਹੈ ਬੰਦੇ ਨੂੰ ਕਹਿ ਲਓ ਵੀ ਇਹ ਬੰਦੇ ਤੋਂ ਜਿਹੜਾ ਛੱਡਿਆ ਨਹੀਂ ਜਾ ਸਕਦਾ, ਸ਼ੌਂਕ ਵੀ ਜਿਹੜਾ ਬੰਦਾ ਛੱਡ ਸਕਦਾ। ਸ਼ਰਾਬ ਹੈ ਜਾਂ ਕੁਛ ਵੀ ਇੱਦਾਂ ਦੀਆਂ ਗਲਤ ਆਦਤਾਂ, ਇਹ ਇੱਕ ਸ਼ੌਂਕ ਹੈ ਬੰਦੇ ਦਾ ਪਿਆ ਹੋਇਆ, ਇਹ ਕੋਈ ਇਸ਼ਕ ਨਹੀਂ ਹੈਗਾ। ਜਿਹੜਾ ਸ਼ੌਂਕ ਹੈ ਉਹਨੂੰ ਬਹੁਤ ਆਸਾਨੀ ਨਾਲ ਜਿਹੜਾ ਛੱਡਿਆ ਜਾ ਸਕਦਾ ਕੁਛ ਦੇਰ ਬਾਅਦ, ਪਰ ਜੇ ਬੰਦਾ ਉਸ ਚੀਜ਼ ਨੂੰ ਛੱਡਣਾ ਚਾਹੇ। ਹੁਣ ਕਈ ਬੰਦੇ, ਆਪਾਂ ਗੱਲ ਕੀਤੀ ਸੀ ਵੀ ਡਿਪਰੈਸ਼ਨ ਹੈ ਜਾਂ ਉਹਨੂੰ ਸਿਰਫ ਸਰੀਰ ਦਾ ਸਹਾਰਾ ਮੰਨਦੇ ਆ ਵੀ ਸ਼ਾਮ ਨੂੰ ਆਪਾਂ ਥੱਕ ਗਏ, ਦੋ ਪੈਗ ਲਾਓ ਤਾਂ ਵਧੀਆ ਨੀਂਦ ਆ ਜੂਗੀ, ਰੋਟੀ ਵਧੀਆ ਹਜ਼ਮ ਹੋ ਜੂਗੀ।
ਹੂੰ
ਉਹ ਸਿਰਫ ਉਹਨਾਂ ਨੇ ਇੱਕ ਦਿਮਾਗ ਦੀ ਸਾਈਕੋਲੋਜੀ ਜਾਂ ਦਿਮਾਗ ਨੂੰ ਖੜਾਇਆ ਉੱਥੇ ਹੋਇਆ ਵੀ ਬਸ ਇਹਦੇ ਨਾਲ ਇੱਕ ਥਕਾਵਟ ਉਤਾਰਨੀ ਹੈ
ਉਹ ਮੁੰਡੇ ਕਹਿੰਦੇ ਨਾ ਵੀ ਸਾਢੇ ਛੇ ਸੱਤ ਹਨੇਰਾ ਪੈਂਦਾ ਜਾਂਦਾ ਤੇ ਫਿਰ ਪੈਰ ਕਹਿੰਦੇ ਆਪੋ ਆਪ ਹੀ ਠੇਕੇ ਕੰਨੀ ਤੁਰ ਪੈਂਦੇ ਆ ਵੀ ਲਿਆਈਏ।
ਜੀ, ਤੁਰ ਪੈਂਦੇ ਨੇ।
ਇਹ ਸਾਈਕੋਲੋਜੀ ਹੈ।
ਇਹ ਸਾਈਕੋਲੋਜੀ ਹੈ, ਇਹ ਸਰੀ
ਗੁਰਦੁਆਰੇ ਵੀ ਜਾ ਸਕਦਾ ਬੰਦਾ, ਮੰਦਿਰ ਵੀ ਜਾ ਸਕਦਾ, ਘਰੇ ਜਾ ਕੇ ਰੋਟੀ ਖਾ ਕੇ ਪੈ ਵੀ ਸਕਦਾ।
ਬਿਲਕੁਲ ਬਿਲਕੁਲ। ਇਹ ਇਹ ਦੇਖੋ ਦਿਮਾਗ ਹੈ, ਦਿਮਾਗ ਦਾ ਦਿਮਾਗ ਇਹ ਕਹਿੰਦਾ ਵੀ ਉਹ ਤੇਰਾ ਸੱਤ ਵੱਜ ਗਏ, ਉਧਰ ਟਾਈਮ ਆ ਗਿਆ ਉਸ ਚੀਜ਼ ਦਾ। ਹੁਣ ਦਿਮਾਗ ਸਵੇਰੇ ਕਿਉਂ ਨਹੀਂ ਕਹਿੰਦਾ, ਕਈਆਂ ਦਾ ਸਵੇਰੇ ਕਿਉਂ ਨਹੀਂ ਕਹਿੰਦਾ ਵੀ ਸਵੇਰੇ ਅੱਠ ਵੱਜ ਗਏ ਇਸ ਟਾਈਮ ਲਾ ਲਾ, ਇਸ ਟਾਈਮ ਤਾਂ ਰੋਟੀ ਦਾ ਜਾਂ ਦਹੀਂ ਪਰੌਂਠਿਆਂ ਦਾ ਜਿੰਮ ਚੱਲ।
ਹਾਂ, ਜਾਂ ਦਿਮਾਗ ਐ ਕਿਉਂ ਨਹੀਂ ਕਹਿੰਦਾ ਵੀ ਸਵੇਰ ਦੇ ਸੱਤ ਵੱਜ ਗਏ ਜਿੰਮ ਚੱਲ,
ਦਿਮਾਗ ਇਹ ਨਹੀਂ ਕਹਿੰਦਾ ਵੀ ਚਾਰ ਵੱਜ ਗਏ ਸਵੇਰੇ ਗੁਰੂ ਘਰ ਜਾਇਆ। ਤੇ ਉਹ ਗੱਲ ਹੈ ਵੀ ਉਹ ਸਿਰਫ ਸਾਡਾ ਦਿਮਾਗ ਹੈ, ਜਿੱਧਰ ਨੂੰ ਸਾਡਾ ਦਿਮਾਗ ਜਿਹੜਾ ਚੀਜ਼ ਜ਼ਿਆਦਾ ਸੋਚਦਾ ਹੈ ਤਾਂ ਦਿਮਾਗ ਸਾਡਾ ਉਹੀ ਕੁਛ ਕਰੂਗਾ ਜਿਹੜਾ ਕੁਛ ਸਾਡਾ ਦਿਮਾਗ ਦੇਖਣਾ ਚਾਹੁੰਦਾ ਹੈ, ਤੇ ਸਾਡੇ ਵਾਸਤੇ ਉੱਦਾਂ ਦੇ ਹੀ ਰਸਤੇ ਜਿਹੜੇ ਮੂਹਰੇ ਖੁੱਲ੍ਹਦੇ ਜਾਂਦੇ ਆ ਜੀ।
ਜਿੱਧਰ ਨੂੰ ਰੱਖ ਲਿਆ।
ਫੀਮ, ਭੁੱਕੀ, ਕਿਸੇ ਤਰ੍ਹਾਂ ਦਾ ਵੀ ਨਸ਼ਾ ਜੇ ਤੁਸੀਂ ਛੱਡਣਾ ਹੈ ਤਾਂ ਸਾਡੀ ਇਹ ਬੇਨਤੀ ਹੈ, ਡਾਕਟਰ ਸਾਹਿਬ ਦੇ ਨਾਲ ਸੰਪਰਕ ਕਰੋ। ਡਾਕਟਰ ਭੰਗੂ ਤੁਹਾਨੂੰ ਗਾਈਡ ਵੀ ਕਰਨਗੇ ਔਰ ਸਾਡੀ ਇਹ ਸਲਾਹ ਵੀ ਹੈ ਕਿ ਕਿਸੇ ਡਾਕਟਰ ਨਸ਼ਾ ਛੱਡਣ ਵਾਸਤੇ ਡਾਕਟਰ ਦੀਆਂ ਦਵਾਈਆਂ ਤੇ ਨਾ ਲੱਗੋ। ਬਹੁਤ ਆਰਗੈਨਿਕਲੀ ਇਹ ਸਪੋਰਟ ਕਰਦੇ ਆ ਔਰ ਆਪਦੇ ਪਰਿਵਾਰ ਤਰ੍ਹਾਂ ਮਰੀਜ਼ ਦੇ ਨਾਲ ਇਹਨਾਂ ਦੇ ਸੰਬੰਧ ਨੇ। ਸੋ ਡਾਕਟਰ ਸਾਹਿਬ, ਤੁਹਾਡੇ ਨਾਲ ਸੰਪਰਕ ਕੀਤਾ ਕਿਵੇਂ ਕੀਤਾ ਜਾਵੇ?
ਦੇਖੋ ਜੀ, ਸਾਡਾ ਹੈਗਾ ਜਿਹੜਾ ਆਫਿਸ ਹੈ ਉਹ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਉੱਚਾ ਪਿੰਡ ਸੰਘੋਲ ਹੈ, ਉੱਥੇ ਤੁਸੀਂ ਟਾਈਮ ਲੈ ਕੇ ਮਿਲ ਸਕਦੇ ਹੋ। ਹਰ ਐਤਵਾਰ ਲੁਧਿਆਣਾ ਦੁੱਗਰੀ ਦੇ ਵਿੱਚ ਤੁਸੀਂ ਉੱਥੇ ਫੋਨ ਕਰਕੇ ਜ਼ਰੂਰ ਮਿਲ ਸਕਦੇ ਹੋ ਜੀ।
ਡਾਕਟਰ ਸਾਹਿਬ ਦੇ ਨੰਬਰਸ ਅਸੀਂ ਥੱਲੇ ਫਲੈਸ਼ ਕਰ ਰਹੇ ਹਾਂ ਔਰ ਪੂਰੇ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਨ ਦੇ ਲਈ ਔਰ ਆਮ ਬਿਮਾਰੀਆਂ ਬੀਪੀ, ਸ਼ੂਗਰ, ਹਰ ਰੋਜ਼ ਜਿਵੇਂ ਤੁਸੀਂ ਲੱਖਾਂ ਰੁਪਏ ਦੀ ਦਵਾਈ ਜਿਹੜੀ ਹੈ ਉਹ ਖਾ ਰਹੇ ਹੋ, ਉਹਦੇ ਤੋਂ ਬਚਣ ਵਾਸਤੇ ਡਾਕਟਰ ਸਾਹਿਬ ਦੇ ਨਾਲ ਸੰਪਰਕ ਕਰੋ। ਔਰ ਇਹ ਕੋਈ ਆਮ ਸੜਕ ਤੇ ਬੈਠੇ ਕੋਈ ਵੈਦ ਜਾਂ ਕੋਈ ਗੋਲੀਆਂ ਦੇਣ ਵਾਲੇ ਵਿਅਕਤੀ ਨਹੀਂ, ਐਜੂਕੇਟਿਡ ਡਾਕਟਰ ਨੇ ਔਰ ਇਹਨਾਂ ਦੀ ਸਲਾਹ ਦੇ ਨਾਲ ਤੁਸੀਂ ਆਪਦੇ ਜੀਵਨ ਨੂੰ ਤਬਦੀਲ ਕਰ ਸਕਦੇ ਹੋ। ਸੋ ਇਹਨਾਂ ਦਾ ਨੰਬਰ ਤੁਸੀਂ ਸੰਪਰਕ ਹੋ ਰਿਹਾ, ਡਾਕਟਰ ਸਾਹਿਬ ਨੂੰ ਕਾਲ ਕਰ ਸਕਦੇ ਹੋ ਔਰ ਕਿਸੇ ਤਰ੍ਹਾਂ ਦੀ ਵੀ ਬਿਮਾਰੀ ਹੈ, ਆਯੁਰਵੇਦ ਦੇ ਵਿੱਚ ਉਹਦਾ ਇਲਾਜ ਹੈ। ਨੇਚਰ ਦੇ ਨਾਲ ਜੁੜ ਕੇ ਨੇਚਰ ਦੇ ਰਾਹੀਂ ਤੁਸੀਂ ਆਪਦੇ ਜੀਵਨ ਨੂੰ ਬਿਹਤਰ ਬਣਾਓ। ਧੰਨਵਾਦ।